ਗੈਂਗਸਟਰਾਂ ਨੂੰ ਕਿਸੇ ਨੇ ਉਕਸਾ ਕੇ ਮੇਰੇ ਪੁੱਤ ਦੇ ਮਗਰ ਲਾਏ ਨੇ, ਉਹਨਾਂ ਨੂੰ ਹਥਿਆਰ ਮੁਹੱਈਆ ਕਰਾਏ ਨੇ।
ਹੂੰ
ਨਾਂ ਲਏ ਤੇ ਸਿੱਟ ਕੋਲੇ ਮੈਂ ਚਾਰ ਬੰਦੇ ਨੇ ਨਾਂ ਲਿਖਾ ਕੇ ਆਇਆ। ਉਹ ਤਾਂ ਹੁਣ ਮੇਰੇ ਐਸਐਸਪੀ ਸਾਹਿਬ ਦੱਸ ਸਕਦੇ ਨੇ ਵੀ ਭਾਈ ਮੈਂ ਕੀ ਨਾਂ ਲੈ ਕੇ ਨਹੀਂ ਲਏ ਨਾਂ ਤੁਹਾਡੇ ਕੋਲੇ।
ਉਹ ਬੰਦੇ ਬੁਲਾਏ ਨਹੀਂ ਜਾਂ ਉਹ ਬੰਦੇ ਫੜੇ ਨਹੀਂ ਗਏ?
ਇੱਕ ਵਾਰ ਆਏ ਨੇ, ਉਹ ਮੁੜ ਕੇ ਨਹੀਂ ਆਏ।
ਕਿਹੜੇ ਬੰਦੇ ਸੀ?
ਆਯੂਸ਼ੀ ਮੈਡਮ ਤੇ ਬਲਤੇਜ ਪੰਨੂ, ਇਹਨਾਂ ਤਿੰਨਾਂ ਦੇ ਵਿਚਕਾਰ ਦੀ ਉਹ ਚੈਟ ਹੈ।
ਹੂੰ ਹੂੰ
ਉਹ ਚੈਟ ਮੈਂ ਸੀ ਸਾਡੀ ਸਿੱਟ ਕੋਲ ਦਿੱਤੀ ਹੋਈ ਹੈ।
ਹੂੰ
ਉਹਦੇ 'ਚ ਉਹਨੇ ਲਿਖਿਆ ਤੁਸੀਂ ਇਹ ਔਰ ਜਿਹੜੇ ਆਰਡਰ ਨੇ ਇਹਨਾਂ ਨੂੰ ਵਾਇਰਲ ਕਰ ਦਿਓ, ਮੈਂ ਸੀਐਮ ਸਾਹਿਬ ਸੇ ਬਾਤ ਕਰਨਾ।
ਅੱਛਾ।
ਜਿਹੜੀ ਇਹਨਾਂ ਦੇ ਵਿੱਚ ਆਪਸੀ ਗੱਲਬਾਤ ਹੁੰਦੀ ਹੈ ਉਹ ਚੈਟ ਦੇ ਥਰੂ ਹੋਈ ਹੈ, ਉਹ ਚੈਟ ਅਸੀਂ ਸਿੱਟ ਕੋਲ ਦਿੱਤੀ ਹੋਈ ਹੈ।
ਬਹੁਤ ਸਾਰੇ ਲੋਕ ਸਵਾਲ ਚੱਕ ਰਹੇ ਆ ਕਿ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਸਿੱਧੂ ਦਾ ਨਾਮ ਵਰਤ ਰਹੇ ਆ, ਰਾਜਨੀਤੀ ਲਈ ਵਰਤ ਰਹੇ ਆ, ਇਹੋ ਜਿਹੇ ਸਵਾਲ ਚੱਕ ਦਿੰਦੇ ਆ।
ਬਹੁਤ ਸਾਰੇ ਲੋਕ ਕਹਿ ਰਹੇ ਨੇ ਜਿਹੜੇ ਫੇਸਬੁੱਕ ਤੇ ਵਿਦਵਾਨ ਨੇ, ਉਹਨਾਂ ਨੂੰ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਮੈਂ ਨਾ ਤਾਂ ਇੰਨਾ ਕਮਜ਼ੋਰ ਹਾਂ ਵੀ ਤੁਹਾਡੇ ਚਾਰ ਕਮੈਂਟਾਂ ਨਾਲ ਆਪਦਾ ਮੂਡ ਬਦਲ ਦੂੰਗਾ।
ਹੂੰ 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 ਬਹੁਤ ਸਾਰੇ ਲੋਕ ਇਹੀ ਸਵਾਲ ਚੱਕ ਦਿੰਦੇ ਆ ਕਿ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਕਾਂਗਰਸ ਦੇ ਲਈ ਪ੍ਰਚਾਰ ਕਿਉਂ ਕਰਨ ਜਾ ਰਹੇ ਆ?
ਬੇਸਿਕਲੀ ਤਾਂ ਮੈਂ ਇੱਕ ਹਾਈ ਕਾਂਗਰਸੀ ਹਾਂ। ਇਹ ਮੇਰਾ ਮੇਰਾ ਮੇਰੇ ਤੇ ਰੌਲਾ ਪਾਉਂਦੇ, ਮੈਂ ਪ੍ਰਚਾਰ ਕਰਦਾ ਫਿਰਦਾ। ਮੈਂ ਪ੍ਰਚਾਰ ਤਾਂ ਕਰਦਾ, ਮੇਰੀ ਸਰਕਾਰ ਨੇ ਨਹੀਂ ਸੁਣੀ, ਮੇਰੀ ਕਿਸੇ ਮੰਤਰੀ ਨੇ ਨਹੀਂ ਸੁਣੀ, ਮੇਰੀ ਕਿਸੇ ਸੈਂਟਰ ਦੇ ਵਜ਼ੀਰ ਨੇ ਨਹੀਂ ਸੁਣੀ, ਤਾਂ ਪਬਲਿਕ ਕੋਲੇ ਜਾਣ ਦਾ ਤਾਂ ਮੇਰਾ ਹੱਕ ਹੈ, ਮੇਰੇ ਭਰਾ ਨੇ ਯਾਰ।
ਹੂੰ ਹੂੰ ਹੂੰ
ਜਿਵੇਂ ਮੈਂ ਮਹਿਸੂਸ ਕਰਦਾ ਵੀ ਹੁਣ ਤੱਕ ਜਿਹੜਾ ਮੇਰਾ ਮੁੱਦਾ ਨਾ ਜਿਸ ਢੰਗ ਦੇ ਨਾਲ ਉਹ ਉੱਠਣਾ ਚਾਹੀਦਾ ਸੀ ਨਹੀਂ ਉਠਾਇਆ ਗਿਆ, ਹੈ ਨਾ, ਤਾਂ ਇਸ ਇਸ ਗੱਲ ਨਾਲ ਮੇਰੇ ਨਾਲ ਕਾਂਗਰਸ ਦੇ ਲੀਡਰ ਵੀ ਸਹਿਮਤ ਨੇ। ਵੀ ਮਾਨ ਸਾਹਿਬ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਹੋਣਾ ਵੀ ਤੁਸੀਂ ਪਿਛਲੀ ਇਲੈਕਸ਼ਨ ਦੇ ਵਿੱਚ ਸੰਗਰੂਰ ਦੇ ਉੱਤੇ ਇਲੈਕਸ਼ਨ ਸਰਕਾਰ ਪਹਿਲਾ ਇਲੈਕਸ਼ਨ ਹਾਰੀ ਹੈ, ਵੀ ਸਿੱਧੂ ਦੇ ਅਪੀਲ ਕਰਕੇ ਜਾਂ ਸਿੱਧੂ ਦੀ ਮੌਤ ਕਰਕੇ ਤੁਹਾਨੂੰ ਜਿਹੜੀ ਸਹਿਮਤੀ ਵੋਟ ਪੈ ਗਈ।
ਹੂੰ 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 ਹੂੰ
ਉਹ ਕਹਿੰਦੇ ਨਹੀਂ, ਮੇਰਾ ਚਾਲੀ ਸਾਲ ਦਾ ਕੈਰੀਅਰ ਹੈ।
ਹੂੰ ਲੋਕ ਮੰਨਦੇ ਆ ਜਿਹੜੀ ਜਿਹੜੀ ਸਿੱਧੂ ਦੀ ਤਿੰਨ ਸੈਕਿੰਡ ਦੀ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਬਾ ਜੀ ਤੁਸੀਂ ਆਏ ਨਹੀਂ, ਮੈਂ ਤੁਹਾਡੇ ਲਈ ਆਉਣਾ ਚਾਹੁੰਦਾ ਸੀ, ਉਹਦਾ ਬਹੁਤ ਵੱਡੀ ਸਿੰਪਥੀ ਸਿਮਰਨਜੀਤ ਸਿੰਘ ਮਾਨ ਨੂੰ ਮਿਲੀ, ਪਰ ਉਹ ਨਹੀਂ ਮੰਨ ਰਹੇ, ਪਰ ਇੱਕ ਪਾਸੇ ਫੋਟੋ ਵੀ ਲਾ ਰਹੇ।
ਮਨ ਆਪਾਂ ਇਸ ਗੱਲ ਨੂੰ ਮੰਨਦੇ ਹਾਂ ਵੀ ਦੇਖੋ ਜੋ ਇੱਕ ਮੇਰੀ ਗੱਲ, ਜੇ ਉਹ ਬੰਦਾ ਕਹੇ ਵੀ ਜਿੱਦੇ ਦੀ ਸਿੱਧੂ ਦੀ ਮੈਂ ਜੇ ਸਿੱਧੂ ਦੀ ਫੋਟੋ ਲਾਉਣਾ ਮੇਰਾ ਨੁਕਸਾਨ ਹੁੰਦਾ ਜਾਂ ਸਿੱਧੂ ਦੀ ਫੋਟੋ ਲਾਉਣਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਉੱਥੇ ਮੈਨੂੰ ਐਂ ਲੱਗਦਾ ਵੀ ਜੇ ਤੈਨੂੰ ਫਰਕ ਨਹੀਂ ਪੈਂਦਾ ਫਿਰ ਤੈਨੂੰ ਨਹੀਂ ਲਾਉਣੀ ਚਾਹੀਦੀ।
ਨਹੀਂ।
ਉਸ ਵੀਡੀਓ ਦਾ ਮੈਂ ਤੁਹਾਨੂੰ ਸੱਚ ਦੱਸਦਾ ਸਾਰੀ।
ਹੂੰ
ਤੁਸੀਂ ਇਸ ਤਰ੍ਹਾਂ ਬੈਠੇ ਹੋ, ਬੇਟਾ ਕੁਰਸੀ ਤੇ ਬੈਠਾ, ਮੈਂ ਗੇਟ ਦੇ ਕੋਲੇ ਖੜਾ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀਰ ਨੇ, ਭਰਾ ਨੇ ਆਪਣੇ, ਹਨਾ, ਉਹ ਆਉਂਦੇ ਨੇ, ਉਹ ਬੇਟਾ ਬੈਠਾ ਔਰ ਮੈਂ ਜਸਕਰਨ ਸਿੰਘ ਸਾਹਿਬ ਨੂੰ ਗਲਵੱਕੜੀ ਪਾ ਕੇ ਮਿਲਦੇ ਆ।
ਹੂੰ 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 ਆਏ ਹਾਂ। ਹੂੰ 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 ਹੂੰ
ਇੰਨੇ 'ਚ ਸਾਈਡ ਤੋਂ ਕੋਈ ਬੰਦਾ ਸਾਡੀ ਵੀਡੀਓ ਬਣਾ ਲੈਂਦਾ, ਨਾ ਮੈਨੂੰ ਨਾ ਸਿੱਧੂ ਨੂੰ।
ਹੂੰ ਕਿਸੇ ਨੂੰ ਨਹੀਂ ਪਤਾ।
ਆਹ ਲਾਈਟ ਮੱਥੇ ਲੱਗਦੀ ਹੈ, ਸਾਨੂੰ ਨਹੀਂ ਪਤਾ ਵੀ ਸਾਡੀ ਵੀਡੀਓ ਬਣ ਗਈ।
ਹੂੰ ਹੂੰ
ਜਦੋਂ ਕਾਫੀ ਵਾਇਰਲ ਹੋ ਗਈ ਉਸ ਤੋਂ ਬਾਅਦ ਪਤਾ ਲੱਗਿਆ, ਬੇਟਾ ਵੀ ਬਹੁਤ ਹੈਰਾਨ ਹੋਇਆ ਵੀ ਇਹ ਗੱਲ ਕੀ ਸੀ, ਗੱਲ ਬਾਤ ਕਿੱਧਰ ਨੂੰ ਗਈ, ਠੀਕ ਹੈ। ਉਸ ਤਰ੍ਹਾਂ ਲਈ ਇਹ ਫੋਟੋ ਵਾਲਾ ਸਿਸਟਮ ਜਿਹਾ ਚੱਲੀ ਜਾਂਦਾ ਹੁਣ। ਮੈਂ ਇਹ ਕਹਿੰਦਾ ਵੀ ਜਾਂ ਤਾਂ ਤੁਸੀਂ ਇਸ ਗੱਲ ਨੂੰ ਕਬੂਲ ਕਰੋ ਵੀ ਹਾਂ ਸਾਡਾ ਜਵਾਕ ਆ, ਸਾਨੂੰ ਫਾਇਦਾ ਹੁੰਦਾ ਇਸ ਫੋਟੋ ਲਾਏ। ਜੇ ਤੁਸੀਂ ਫਾਇਦਾ ਵੀ ਨਹੀਂ ਮੰਨਦੇ, ਫੋਟੋ ਵੀ ਲਾਉਂਦੇ ਹੋ, ਫਿਰ ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ ਯਾਰ ਕੀ ਹੈ ਇਹ।
ਹੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਆ, ਉਹ ਵੀ ਤੁਹਾਡੇ ਤੇ ਇਤਰਾਜ਼ ਜਤਾ ਰਹੇ ਆ, ਕਹਿੰਦੇ ਕਿ ਮੈਂ ਮੂਸੇਵਾਲਾ ਦੇ ਇਨਸਾਫ ਦੀ ਗੱਲ ਕੀਤੀ ਤੇ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਕਹਿੰਦੇ ਸੁਖਪਾਲ ਖਹਿਰਾ ਦੇ ਹੱਕ 'ਚ ਪ੍ਰਚਾਰ ਕੀਆ, ਉਹਨਾਂ ਨੇ ਇਸ ਚੀਜ਼ ਤੇ ਇਤਰਾਜ਼ ਜਤਾਇਆ। ਇਸੇ ਗੱਲ ਕਰਕੇ ਵਿੱਚ ਤੇ ਇਹ ਵੀ ਗੱਲਾਂ ਤੁਰ ਪਈਆਂ ਸੀ ਕਿ ਇਸੇ ਗੱਲ ਕਰਕੇ ਸਰਦਾਰ ਬਲਕੌਰ ਸਿੰਘ ਨਾਰਾਜ਼ ਨੇ, ਆਜ਼ਾਦ ਚੋਣ ਵੀ ਲੜ ਸਕਦੇ ਆ। ਇਹ 'ਚ ਵੀ ਗੱਲ ਕੋਈ ਸੱਚਾਈ ਸੀ? ਸਿੱਧੂ ਮੂਸੇਵਾਲਾ ਦੀ ਮੌਤ ਦਾ ਜ਼ਿੰਮੇਵਾਰ ਪੰਜਾਬ ਦੇ ਲੋਕ ਪੰਜਾਬ ਸਰਕਾਰ ਨੂੰ ਮੰਨਦੇ ਆ। ਪੰਜਾਬ ਸਰਕਾਰ ਦੇ ਵਿੱਚ ਕੁਝ ਲੋਕ ਜਿਹੜੇ ਬੈਠੇ ਆ, ਜਿਨ੍ਹਾਂ ਨੇ ਸਿਕਿਉਰਿਟੀ ਦੀ ਲੀਕੇਜ ਉਦੋਂ ਕੀਤੀ, ਉਹ ਜਿਹੜਾ ਸਾਰਾ ਉਹਨਾਂ ਨੂੰ ਜ਼ਿੰਮੇਵਾਰ ਮੰਨਦੇ ਆ। ਪਰ ਕਿਤੇ ਨਾ ਕਿਤੇ ਕਾਂਗਰਸ ਦਾ ਅਲਾਈਅੰਸ ਜਿਸ ਤਰੀਕੇ ਨਾਲ Aam Aadmi Party ਦੇ ਨਾਲ ਸੈਂਟਰਲ ਲੈਵਲ ਤੇ ਹੋਇਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ? ਸਾਡੇ ਨਾਲ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਸਰਦਾਰ ਬਲਕੌਰ ਸਿੰਘ ਜੀ ਨੇ, ਉਹਨਾਂ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਇਸ਼ੂਆਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਸਰ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਇਸੇ ਗੱਲ
ਹੋਰ ਪਹਿਲਾਂ ਤਾਂ ਜੀ ਇਹ ਦੱਸੋ, ਸਿਹਤ ਠੀਕ ਹੈ ਜੀ?
ਬਿਲਕੁਲ
ਪਰਿਵਾਰ ਸਾਰਾ?
ਚੜ੍ਹਦੀ ਕਲਾ।
ਅੱਜ ਆਪਾਂ ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਬੈਠੇ ਹੈਗੇ ਆ, ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਤੁਸੀਂ ਪ੍ਰਚਾਰ ਕਰਨ ਆਏ ਹੋ, ਵੱਖ-ਵੱਖ ਥਾਈਂ ਤੁਸੀਂ ਪ੍ਰਚਾਰ ਕਰਨ ਜਿਹੜਾ ਉਹ ਜਾ ਰਹੇ ਹੋ। ਬਹੁਤ ਸਾਰੇ ਲੋਕ ਇਹੀ ਸਵਾਲ ਚੱਕ ਦਿੰਦੇ ਆ ਕਿ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਕਾਂਗਰਸ ਦੇ ਲਈ ਪ੍ਰਚਾਰ ਕਿਉਂ ਕਰਨ ਜਾ ਰਹੇ ਆ? ਬਹੁਤ ਸਾਰੇ ਇਸ ਗੱਲ ਤੇ ਸਵਾਲ ਚੁੱਕ ਦਿੰਦੇ ਆ।
ਬੇਸਿਕਲੀ ਤਾਂ ਮੈਂ ਇੱਕ ਹਾਈ ਕਾਂਗਰਸੀ ਹਾਂ, ਹੈ ਨਾ, ਮੂਲ ਰੂਪ ਤੋਂ।
ਹੂੰ ਹੂੰ
ਜੇ ਮੈਂ ਸਰਪੰਚ ਬਣਿਆ ਪਿੰਡ ਦਾ, ਮੈਂ ਉਦੋਂ ਵੀ ਕਾਂਗਰਸ ਦੇ ਆਧਾਰ 'ਤੇ ਸੀਗਾ, ਹੈ ਨਾ।
ਹੂੰ ਹੂੰ
ਭਾਵੇਂ ਬੇਸ਼ੱਕ ਸਰਪੰਚ ਦੀ ਚੋਣ 'ਚ ਇੰਨਾ ਕੋਈ ਪਾਰਟੀਆਂ ਦਾ ਬਹੁਤਾ ਨਹੀਂ ਹੁੰਦਾ, ਪਰ ਫਿਰ ਤੋਂ ਫਿਰ ਵੀ ਮੇਰਾ ਜੋ ਪਿਛੋਕੜ ਸੀ ਉਹ ਕਾਂਗਰਸ ਦਾ ਹੀ ਸੀਗਾ।
ਹੂੰ
ਮੇਰੇ ਖਿਆਲ ਮੈਂ ਜਦੋਂ ਦਾ ਵੋਟ ਪਾਉਣ ਲੱਗਿਆ, ਮੈਂ ਕਦੇ ਦੂਸਰੀ ਪਾਰਟੀ ਨੂੰ ਅਜੇ ਤੱਕ ਵੋਟ ਪਾਈ ਨਹੀਂ ਹੈ।
ਹੂੰ
ਤਾਂ ਸ਼ੁਰੂ ਤੋਂ ਰੁਝਾਨ ਬਣਿਆ ਕਰਕੇ ਮੈਂ ਇੱਧਰ ਨੂੰ ਚੱਲਿਆ।
ਹੂੰ ਹੂੰ
ਨੰਬਰ ਦੋ 'ਤੇ ਜਿਹੜੀਆਂ ਮੇਰੀਆਂ ਪਰਿਵਾਰਕ ਪ੍ਰੋਬਲਮਾਂ ਸੀਗੀਆਂ, ਮੈਨੂੰ ਇਹ ਲੱਗਿਆ ਵੀ ਇਹਨਾਂ ਲੋਕਾਂ ਨਾਲ ਮੇਰੀ ਥੋੜ੍ਹੀ ਜਿਹੀ, ਇਹਨਾਂ ਨਾਲ ਮੈਂ ਬਹਿੰਦਾ ਉੱਠਦਾ ਕਰਕੇ ਲਾ ਲਓ ਜਾਂ ਉਹਨਾਂ ਨਾਲ ਖੁੱਲ੍ਹ ਕੇ ਗੱਲ ਹੁੰਦੀ ਸੀ, ਵੀ ਜਿਵੇਂ ਮੈਂ ਮਹਿਸੂਸ ਕਰਦਾ ਵੀ ਹੁਣ ਤੱਕ ਜਿਹੜਾ ਮੇਰਾ ਮੁੱਦਾ ਨਾ ਜਿਸ ਢੰਗ ਦੇ ਨਾਲ ਉਹ ਉੱਠਣਾ ਚਾਹੀਦਾ ਸੀ, ਨਹੀਂ ਉਠਾਇਆ ਗਿਆ, ਹੈ ਨਾ।
ਹੂੰ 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 ਹੂੰ
ਤਾਂ ਇਸ ਇਸ ਗੱਲ ਨਾਲ ਮੇਰੇ ਨਾਲ ਕਾਂਗਰਸ ਦੇ ਲੀਡਰ ਵੀ ਸਹਿਮਤ ਨੇ ਵੀ ਜਿਹੜਾ
ਹੂੰ ਇਸੇ ਗੱਲ ਕਰਕੇ ਵਿੱਚ ਤੇ ਇਹ ਵੀ ਗੱਲਾਂ ਤੁਰ ਪਈਆਂ ਸੀ ਕਿ ਇਸੇ ਗੱਲ ਕਰਕੇ ਸਰਦਾਰ ਬਲਕੌਰ ਸਿੰਘ ਨਾਰਾਜ਼ ਨੇ, ਆਜ਼ਾਦ ਚੋਣ ਵੀ ਲੜ ਸਕਦੇ ਆ। ਇਹ 'ਚ ਵੀ ਗੱਲ ਕੋਈ ਸੱਚਾਈ ਸੀ?
ਆਜ਼ਾਦ ਚੋਣ ਤਾਂ ਇਹ ਸੀ ਨਾ ਵੀ ਜਿਹੜੀ ਹੁਣ ਮੇਰੀ ਮੌਜੂਦਾ ਮਾਨਸਿਕ ਹਾਲਤ ਕਹਿ ਲਓ, ਹੈ ਨਾ, ਜਾਂ ਮੇਰਾ ਮੌਜੂਦਾ ਆਰਥਿਕ ਢਾਂਚਾ ਕਹਿ ਲਓ, ਸਾਰਾ ਹੀ ਹੱਲਿਆ ਹੋਇਆ ਹੈ।
ਹੂੰ ਹੂੰ ਹੂੰ
ਪਾਰਟੀ ਵੱਲੋਂ ਮੈਨੂੰ ਮਾਣ ਦਿੱਤਾ ਗਿਆ ਸੀ, ਇਸ ਗੱਲ ਦਾ ਕੋਈ ਦੋ ਰਾਏ ਨਹੀਂ।
ਹੂੰ
ਤੁਸੀਂ ਪਾਰਟੀ ਸਿੰਬਲ 'ਤੇ ਲੜ ਲਓ, ਤੁਸੀਂ ਆਜ਼ਾਦ ਲੜ ਲਓ, ਤੁਸੀਂ ਚੋਣ ਲੜ ਲਓ, ਅਸੀਂ ਆਪਣਾ ਕੈਂਡੀਡੇਟ ਨਹੀਂ ਦੇਵਾਂਗੇ ਉੱਥੇ।
ਹੂੰ ਹੂੰ ਅੱਛਾ।
ਤਾਂ ਪਾਰਟੀ ਵੱਲੋਂ ਕੋਈ ਹਾਈ ਕਮਾਂਡ ਨੇ ਮੈਨੂੰ ਫ੍ਰੀ ਹੈਂਡ ਦਿੱਤਾ ਸੀ, ਤੁਸੀਂ ਜਿਸ ਤਰ੍ਹਾਂ ਮਰਜ਼ੀ ਕਰ ਲਓ।
ਅੱਛਾ।
ਪਰੰਤੂ ਮੇਰੇ ਆਪ ਦੇ ਜਿਹੜੇ ਹਾਲਾਤ ਇਸ ਤਰ੍ਹਾਂ ਦੇ ਨਹੀਂ ਸੀ ਵੀ ਮੈਂ ਜਦ ਤੱਕ ਜਸਟਿਸ ਦੀ ਗੱਲ ਕੋਈ ਰਾਹ ਨਹੀਂ ਪੈਂਦੀ, ਮੈਂ ਤਦ ਤੱਕ ਪੋਲੀਟਿਕਸ ਵਾਲੇ ਪਾਸੇ ਨੂੰ ਪੈ ਜਾਂ, ਅਹੁਦਿਆਂ ਦੇ ਮਗਰ ਪੈ ਜਾਂ, ਤਾਂ ਮੈਂ ਥੋੜ੍ਹਾ ਜਿਹਾ ਪਹਿਲਾਂ ਆਪਣੇ ਘਰ ਬੰਨੀ ਧਿਆਨ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਥੋੜ੍ਹਾ ਜਿਹਾ ਆਪਣੇ ਬੱਚੇ 'ਤੇ ਧਿਆਨ ਫੋਕਸ ਕਰਾਂ, ਆਪਣੇ ਪਰਿਵਾਰ 'ਤੇ ਕਰਾਂ, ਆਪਣੇ ਕਾਰੋਬਾਰ 'ਤੇ ਕਰਾਂ, ਜਿਹੜਾ ਸਾਰਾ ਮੇਰਾ ਉਹਦੇ ਪੁੱਤ ਦੇ ਜਾਣ ਤੋਂ ਬਾਅਦ
ਹੂੰ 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 ਹੂੰ
ਮੈਂ ਇੱਕ ਸਟੇਜ ਹੀ ਆਈ ਪਈ ਹੈ ਮਤਲਬ ਸਾਰੇ 'ਚ,
ਹੂੰ
ਉਹਨੂੰ ਠੀਕ ਕਰਨ ਲਈ ਮੈਨੂੰ ਸਮਾਂ ਚਾਹੀਦਾ ਥੋੜ੍ਹਾ ਜਿਹਾ। ਸਾਲ ਦੋ ਸਾਲ ਦੇ ਵਿੱਚ ਮੇਰਾ ਸਾਰਾ ਢਾਂਚਾ ਸੈੱਟ ਹੋ ਜਾਊਗਾ। ਚੱਲ ਜੇ ਚੋਣਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਕਦੇ ਜੇ ਮਨ 'ਚ ਫੇਰ ਗੱਲ ਕੋਈ ਹਾਲਾਤ ਅਨੁਕੂਲ ਹੋਏ ਤਾਂ ਫੇਰ ਲੜ ਲਾਂਗੇ ਕਦੇ।
ਹੂੰ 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 ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਆ, ਉਹ ਵੀ ਤੁਹਾਡੇ ਤੇ ਇਤਰਾਜ਼ ਜਤਾ ਰਹੇ ਆ, ਕਹਿੰਦੇ ਕਿ ਮੈਂ ਮੂਸੇਵਾਲਾ ਦੇ ਇਨਸਾਫ ਦੀ ਗੱਲ ਕੀਤੀ ਤੇ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਕਹਿੰਦੇ ਸੁਖਪਾਲ ਖਹਿਰਾ ਦੇ ਹੱਕ 'ਚ ਪ੍ਰਚਾਰ ਕੀਆ, ਉਹਨਾਂ ਨੇ ਇਸ ਚੀਜ਼ ਤੇ ਇਤਰਾਜ਼ ਜਤਾਇਆ।
ਉਹ ਇਤਰਾਜ਼ ਤਾਂ ਬੇਟਾ ਉਹ ਵੱਡੇ ਨੇ, ਵੈਸੇ ਸਤਿਕਾਰਯੋਗ ਨੇ ਆਪਣੇ, ਹੈ ਨਾ। ਮੈਂ ਉਹਨਾਂ ਦੇ 'ਤੇ ਕੋਈ ਨਿੱਜੀ ਟਿੱਪਣੀ ਤਾਂ ਨਹੀਂ ਕਰਨੀ ਚਾਹੁੰਦਾ, ਖੈਰ ਉਹਨਾਂ ਦੀ ਆਪਣੀ ਰਾਏ ਹੈ ਵੀ ਉਹਨਾਂ ਨੂੰ ਮੇਰਾ ਇਸ ਤਰ੍ਹਾਂ ਕਾਂਗਰਸ ਦੀ ਸਿੱਧੀ ਸਪੋਰਟ ਕਰਨਾ ਨਹੀਂ ਚੰਗਾ ਲੱਗਿਆ,
ਹੂੰ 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 ਹੂੰ
ਕਿਉਂਕਿ ਕਾਂਗਰਸ ਨੂੰ ਮੈਂ ਕੋਈ ਸੌਦਾ ਥੋੜ੍ਹਾ ਕੀਤਾ ਕਿਸੇ ਨਾਲ ਵੀ ਮੈਂ ਤਾਂ ਕਿਸੇ ਗੱਲ ਲਈ ਕਾਂਗਰਸ ਬੇਸਿਕ ਰੂਪ ਦੇ ਵਿੱਚ ਮੈਂ ਕਾਂਗਰਸੀ ਸੀ, ਮੇਰੇ ਬੇਟੇ ਨੇ ਵਿਧਾਨ ਸਭਾ ਕਾਂਗਰਸ ਤੋਂ ਲੜੀ ਹੈ, ਤਾਂ ਉਹ ਵੀ ਐਸਾ ਮੈਂ ਜਾਣਾ ਤਾਂ ਉੱਧਰਲੇ ਪਾਸੇ, ਮੰਨ ਲਓ ਮੈਂ ਆਜ਼ਾਦ ਚੋਣ ਵੀ ਲੜ ਲੈਂਦਾ,
ਹੂੰ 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 ਜੀ।
ਮੈਂ ਲੋਕਾਂ ਨੂੰ ਥੋੜ੍ਹਾ ਬਹੁਤਾ ਬੁੱਧੂ ਬਣਾ ਸਕਦਾ ਸੀ ਇਸ ਮਾਮਲੇ 'ਚ ਵੀ ਮੈਂ ਤਾਂ ਆਜ਼ਾਦ ਹਾਂ ਜੀ, ਮੈਨੂੰ ਵੋਟਾਂ ਪਾ ਦਿਓ, ਪਾ ਦਿੰਦੇ ਮੈਨੂੰ, ਹੈ ਨਾ।
ਹੂੰ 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 ਹੂੰ
ਪਰ ਉਸ ਤੋਂ ਬਾਅਦ ਮੈਂ ਫੇਰ ਜਾ ਕੇ ਕਾਂਗਰਸ ਨਾਲ ਜਾ ਕੇ ਰਲ ਜਾਂਦਾ।
ਹੂੰ
ਅਤੇ ਜੇ ਮੈਂ ਆਪਣੇ ਆਪ ਨੂੰ ਸਪਸ਼ਟ ਕਰਤਾ ਹੈ ਨਾ ਵੀ ਮੈਂ ਤਾਂ ਜੀ ਯਾਰ ਇੱਕ ਮੈਂ ਸ਼ੁਰੂ ਤੋਂ ਕਾਂਗਰਸੀ ਹਾਂ, ਮੈਂ ਕਾਂਗਰਸ ਨਾਲ ਹੀ ਕੰਮ ਕਰ ਰਿਹਾ ਹਾਂ, ਤੁਹਾਨੂੰ ਚੰਗਾ ਲੱਗੇ ਤੁਸੀਂ ਪਾ ਦਿਓ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਇਸ ਗੱਲ ਨੂੰ ਤਾਂ ਨਾ ਪਾਇਓ।
ਹੂੰ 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 ਹੂੰ
ਮੈਂ ਧੋਖਾ ਤਾਂ ਨਹੀਂ ਨਾ ਕੀਤਾ ਕਿਸੇ ਨੂੰ। ਮੈਂ ਸਪਸ਼ਟ ਰੂਪ ਦੇ ਵਿੱਚ ਤਾਂ ਆਪਣੇ ਆਪ ਨੂੰ ਮੈਂ ਲੋਕਾਂ ਸਾਹਮਣੇ ਇਹ ਦੱਸਿਆ ਵੀ ਮੈਂ ਕੀ ਹਾਂ।
ਹੂੰ ਹੂੰ ਬਿਲਕੁਲ ਠੀਕ। ਹੂੰ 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 ਹੂੰ
ਲੋਕ ਮੇਰੇ ਤੋਂ ਵਾਧੂ ਦੀ ਐਕਸਪੈਕਟੇਸ਼ਨ ਨਾ ਰੱਖਣ ਵੀ ਮੈਂ ਤਾਂ ਜੀ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ।
ਨਾ ਰੱਖਣ।
ਮੈਂ ਆਪਣੀ ਜੋ ਜੋ ਮੇਰੀ ਔਕਾਤ ਹੈ ਮੈਂ ਤੁਹਾਡੇ ਸਾਹਮਣੇ ਕਰਤੀ, ਹੁਣ ਤੁਹਾਡਾ ਫੈਸਲਾ ਤੁਸੀਂ ਇਹ 'ਤੇ ਕੀ ਕਰਨਾ।
ਹੂੰ ਹੂੰ ਹੂੰ
ਹੁਣ ਜਿੱਥੋਂ ਤੱਕ ਆ ਜਾਂਦਾ ਮਾਨ ਸਾਹਿਬ ਦੀ ਗੱਲ ਹੈ ਵੀ ਜਿੱਦਾਂ ਹੁਣ ਉਹ ਫੋਟੋ ਦੀ ਗੱਲ ਲਾ ਲਓ, ਵੈਸੇ ਤਾਂ ਸਿੱਧੂ ਨੂੰ ਮੈਂ ਤਾਂ ਕਈ ਵਾਰੀ ਐਂ ਮੰਨ ਲੈਂਦਾ ਹੁੰਦਾ ਵੀ ਯਾਰ ਮੈਂ ਤਾਂ ਉਹਦਾ ਇੱਕ ਜਨਮਦਾਤਾ ਮਾਪਾ ਉਹਦਾ, ਮਤਲਬ ਮਾਂ ਪਿਓ ਦੀ ਜਗ੍ਹਾ 'ਤੇ ਹੈਗਾ ਬਾਇਓਲੋਜੀਕਲ ਉਹਦਾ ਮੈਂ ਫਾਦਰ ਹਾਂ।
ਹੂੰ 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 ਹੂੰ
ਪਰ ਉਦੋਂ ਮਗਰੋਂ ਸਿੱਧੂ ਜਿੰਨਾ ਫੇਮ ਹੋ ਗਿਆ, ਪ੍ਰਸਿੱਧ ਹੋ ਗਿਆ, ਠੀਕ ਹੈ, ਉਹਨੂੰ ਹਰ ਤਬਕੇ ਨੇ, ਹਰ ਹਿੱਸੇ ਨੇ, ਸਮਾਜ ਨੇ ਉਹਨੂੰ ਉਹਨੂੰ ਕਬੂਲ ਕੀਤਾ, ਹੈ ਨਾ।
ਹੂੰ ਦੁਨੀਆ ਦੇ ਹਰ ਹਿੱਸੇ 'ਚ ਅਪਣਾਇਆ ਗਿਆ ਉਹਨਾਂ ਨੂੰ। ਹੂੰ ਹੂੰ ਹੂੰ
ਹੁਣ ਮੇਰੇ ਕੋਲੇ ਕਈ ਬੱਚੇ ਆ ਜਾਂਦੇ ਨੇ ਜਾਂ ਕਈ ਜਿੱਦਾਂ ਇੱਕ ਟਰੈਕਟਰ ਏਜੰਸੀ ਵਾਲਾ ਆ ਗਿਆ, ਜਿੱਦਾਂ ਯੂਕੇ ਦਾ ਇੱਕ ਹੋਟਲ ਵਾਲਾ ਆ ਗਿਆ, ਤਾਂ ਉਹਨਾਂ ਕਹੀ ਸਿੱਧੂ ਦੀ ਫੋਟੋ ਲਾ ਲਈਏ, ਤੇ ਮੈਂ ਇਹਨੂੰ ਹੱਸਣ ਲੱਗ ਜਾਂਦਾ ਵੀ ਬੇਟਾ ਤੈਨੂੰ ਕੋਈ ਫਾਇਦਾ ਹੋਊ ਇਸ ਗੱਲ?
ਹੂੰ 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 ਹੂੰ
ਉਹ ਕਹਿੰਦਾ ਬਾਪੂ ਫਾਇਦਾ ਹੁੰਦਾ।
ਹੂੰ
ਪਹਿਲਾ ਫਾਇਦਾ ਤਾਂ ਇਹ ਹੁੰਦਾ ਵੀ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ ਵੀ ਮੈਂ ਬਾਈ ਨੂੰ ਸੁਣਦਾ ਅਤੇ ਮੈਂ ਬਾਈ ਦੀ ਤਸਵੀਰ ਲਾਊਂਗਾ ਆਪਦੇ ਕਾਰੋਬਾਰ ਦੇ ਉੱਤੇ।
ਹੂੰ ਹੂੰ ਹੂੰ
ਨੰਬਰ ਦੋ ਤੇ ਮੇਰੇ ਵਪਾਰ ਨੂੰ, ਮੇਰੀ ਦੁਕਾਨਦਾਰੀ ਨੂੰ ਫਾਇਦਾ ਹੁੰਦਾ ਹੈ।
ਅਕਸਰ ਦੇਖਿਆ ਕਿ ਹੂੰ
ਉੱਥੇ ਤਾਂ ਮੈਨੂੰ ਵੀ ਖੁਸ਼ੀ ਹੁੰਦੀ ਹੈ ਵੀ ਘੱਟੋ ਘੱਟ ਕੋਈ ਬੰਦਾ ਫੋਟੋ ਲਾਉਂਦਾ ਹੈ, ਉਹਦੇ ਰੁਜ਼ਗਾਰ 'ਚ ਵਾਧਾ ਹੁੰਦਾ ਹੈ ਤੇ ਉਹ ਉਹ ਪਿਆਰ ਕਰਦਾ, ਉਹਨੂੰ ਮਾਨਸਿਕਤਾ ਉਹਦੀ ਸੰਤੁਸ਼ਟ ਹੁੰਦੀ ਹੈ ਉਸ ਗੱਲ ਦੇ ਨਾਲ ਵੀ ਮੈਂ ਖੁਸ਼ ਹਾਂ, ਮੇਰਾ ਭਰਾ ਮੇਰੇ ਸਾਹਮਣੇ ਫੋਟੋ ਲੱਗੀ ਤਾਂ ਮੇਰੇ ਉਹਨੂੰ ਚਾਹੁਣ ਵਾਲੇ ਮੇਰੇ ਕੋਲੇ ਬਹੁਤ ਆਉਂਦੇ ਆ, ਤਾਂ ਮੈਨੂੰ ਵੀ ਲੱਗਦਾ ਵੀ ਲਾ ਲਾ ਯਾਰ ਕੋਈ ਗੱਲ ਨਹੀਂ।
ਹੂੰ ਵਾਧਾ ਹੁੰਦਾ, ਚੰਗੀ ਥਾਂ ਵਰਤਿਆ ਜਾ ਰਿਹਾ। ਹੂੰ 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 ਬਿਲਕੁਲ।
ਪਰੰਤੂ ਜੇ ਹੁਣ ਬੰਦਾ ਕਹੇ ਵੀ ਜਿੱਦੇ ਦੀ ਸਿੱਧੂ ਦੀ ਮੈਂ ਜੇ ਸਿੱਧੂ ਦੀ ਫੋਟੋ ਲਾਉਣਾ ਮੇਰਾ ਨੁਕਸਾਨ ਹੁੰਦਾ ਜਾਂ ਸਿੱਧੂ ਦੀ ਫੋਟੋ ਲਾਉਣਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਉੱਥੇ ਮੈਨੂੰ ਐਂ ਲੱਗਦਾ ਵੀ ਜੇ ਤੈਨੂੰ ਫਰਕ ਨਹੀਂ ਪੈਂਦਾ ਫਿਰ ਤੈਨੂੰ ਨਹੀਂ ਲਾਉਣੀ ਚਾਹੀਦੀ।
ਹੂੰ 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 ਨਹੀਂ ਲਾਉਣੀ ਚਾਹੀਦੀ। ਇਸੇ ਤਰੀਕੇ ਨਾਲ ਹੀ ਹੋਇਆ।
ਜਾਂ ਤਾਂ ਤੁਸੀਂ ਇਸ ਗੱਲ ਨੂੰ ਨਹੀਂ ਨਹੀਂ ਮੇਰੀ ਜਿਹੜੀ ਗੱਲ, ਜਾਂ ਤਾਂ ਤੁਸੀਂ ਇਸ ਗੱਲ ਨੂੰ ਕਬੂਲ ਕਰੋ।
ਹੂੰ ਹੂੰ
ਕੋਈ ਜਿੱਦਾਂ ਕੋਈ ਮਾਨ ਸਾਹਿਬ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਹੋਣਾ ਵੀ ਤੁਸੀਂ ਪਿਛਲੀ ਇਲੈਕਸ਼ਨ ਦੇ ਵਿੱਚ ਸੰਗਰੂਰ ਦੇ ਉੱਤੇ ਇਲੈਕਸ਼ਨ ਸਰਕਾਰ ਪਹਿਲਾ ਇਲੈਕਸ਼ਨ ਹਾਰੀ ਹੈ ਜਿਹੜਾ, ਵੀ ਸਿੱਧੂ ਦੇ
ਹੂੰ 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 ਹੂੰ
ਅਪੀਲ ਕਰਕੇ ਜਾਂ ਸਿੱਧੂ ਦੀ ਮੌਤ ਕਰਕੇ ਤੁਹਾਨੂੰ ਜਿਹੜੀ ਸਹਿਮਤੀ ਵੋਟ ਪੈ ਗਈ, ਉਹ ਕਹਿੰਦੇ ਨਹੀਂ ਨਹੀਂ ਮੇਰਾ ਚਾਲੀ ਸਾਲ ਦਾ ਕੈਰੀਅਰ ਹੈ।
ਹੂੰ ਹੂੰ ਨਹੀਂ, ਪਰ ਲੋਕ ਮੰਨਦੇ ਆ।
ਤਾਂ ਆਪਾਂ ਮੰਨ ਆਪਾਂ ਇਸ ਗੱਲ ਨੂੰ ਮੰਨਦੇ ਹਾਂ ਵੀ
ਜਿਹੜੀ ਜਿਹੜੀ ਸਿੱਧੂ ਦੀ ਤਿੰਨ ਸੈਕਿੰਡ ਦੀ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਬਾ ਜੀ ਤੁਸੀਂ ਆਏ ਨਹੀਂ, ਮੈਂ ਤੁਹਾਡੇ ਲਈ ਆਉਣਾ ਚਾਹੁੰਦਾ ਸੀ, ਉਹਦਾ ਬਹੁਤ ਵੱਡੀ ਸਿੰਪਥੀ ਸਿਮਰਨਜੀਤ ਸਿੰਘ ਮਾਨ ਨੂੰ ਮਿਲੀ, ਪਰ ਉਹ ਨਹੀਂ ਮੰਨ ਰਹੇ, ਪਰ ਇੱਕ ਪਾਸੇ ਫੋਟੋ ਵੀ ਲਾ ਰਹੇ।
ਦੇਖੋ ਜੀ ਇੱਕ ਮੇਰੀ ਗੱਲ, ਉਹ ਉਸ ਵੀਡੀਓ ਦਾ ਮੈਂ ਤੁਹਾਨੂੰ ਸੱਚ ਦੱਸਦਾ ਸਾਰੀ।
ਹੂੰ
ਤੁਸੀਂ ਇਸ ਤਰ੍ਹਾਂ ਬੈਠੇ ਹੋ, ਬੇਟਾ ਕੁਰਸੀ ਤੇ ਬੈਠਾ, ਮੈਂ ਗੇਟ ਦੇ ਕੋਲੇ ਖੜਾ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀਰ ਨੇ ਭਰਾ ਨੇ ਆਪਣੇ, ਹਨਾ, ਉਹ ਆਉਂਦੇ ਨੇ, ਉਹ ਬੇਟਾ ਬੈਠਾ ਔਰ ਮੈਂ ਜਸਕਰਨ ਸਿੰਘ ਸਾਹਿਬ ਨੂੰ ਗਲਵੱਕੜੀ ਪਾ ਕੇ ਮਿਲਦੇ ਆ।
ਹੂੰ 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 ਆਏ, ਹਾਂ, ਹੂੰ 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 ਹੂੰ
ਇੰਨੇ 'ਚ ਸਾਈਡ ਤੋਂ ਕੋਈ ਬੰਦਾ ਸਾਡੀ ਵੀਡੀਓ ਬਣਾ ਲੈਂਦਾ, ਨਾ ਮੈਨੂੰ ਨਾ ਸਿੱਧੂ ਨੂੰ।
ਹੂੰ ਹੂੰ ਕਿਸੇ ਨੂੰ ਨਹੀਂ ਪਤਾ।
ਆਹ ਲਾਈਟ ਮੱਥੇ ਲੱਗਦੀ ਹੈ, ਸਾਨੂੰ ਨਹੀਂ ਪਤਾ ਵੀ ਸਾਡੀ ਵੀਡੀਓ ਬਣ ਗਈ ਜਾਂ ਸਾਡੀ
ਹੂੰ ਹੂੰ ਹੂੰ
ਪਾਸੇ ਤੋਂ ਕਿਸੇ ਉਹਨਾਂ ਦੇ ਨਾਲ ਆਏ ਟੀਮ ਮੈਂਬਰ ਨੇ, ਹਾਂ ਕਿਸੇ ਨੇ ਵੀਡੀਓ ਬਣਾ ਲਈ।
ਮੇਰੇ ਕਹਿਣ ਦਾ ਮਤਲਬ ਉਨੀ ਕੁ ਵੀਡੀਓ ਦੇ ਨਾਲ ਹੀ ਬਹੁਤ ਵੱਡਾ ਫਾਇਦਾ ਹੋਇਆ। ਹੂੰ
ਉਹ ਉਸ ਤੋਂ ਬਾਅਦ ਜਸਕਰਨ ਸਿੰਘ ਆਪਦੇ ਫੋਨ ਤੋਂ ਸਿੱਧੂ ਦੀ ਮਾਨ ਸਾਹਿਬ ਨਾਲ ਗੱਲ ਕਰਾਉਂਦਾ, ਗੱਲ ਉਹਨੇ ਕੀਤੀ ਹੈ, ਗੱਲ ਉਹਨੇ ਕੀਤੀ ਹੈ, ਕਿਉਂਕਿ ਮੈਂ ਮੈਂ ਵੀ ਸਤਿਕਾਰ ਕਰਦਾ, ਮੈਂ ਕਿਹੜਾ ਗੱਲ ਨਹੀਂ ਕਰ ਸਕਦਾ ਮਾਨ ਸਾਹਿਬ ਨੂੰ, ਮੈਂ ਵੋਟ ਪਾਵਾਂ ਚਾਹੇ ਨਾ ਪਾਵਾਂ, ਆਖਰ ਨੂੰ ਸਾਡੇ ਲੀਡਰ ਨੇ, ਕੱਲ੍ਹ ਨੂੰ ਮੈਂ ਵੀ ਉਹਨਾਂ ਕੋਲ, ਸਾਡਾ ਕੋਈ ਤਕਰਾਰ ਥੋੜ੍ਹੀ ਆ ਪਰੰਤੂ ਜਿੰਨੀ ਕੁ ਗੱਲ ਹੋਈ ਹੈ ਮੈਂ ਉਹ ਤਾਂ ਲੋਕਾਂ ਦੇ ਸਾਹਮਣੇ ਇੱਕ ਇਹ ਸਵਾਲ ਨਾ ਬਣੇ ਉਹਨੂੰ ਕਲੀਅਰ ਕਰਨਾ।
ਹੂੰ ਗੱਲ ਕਰਾਉਂਦੇ, ਹਾਂ। ਹੂੰ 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 ਬਿਲਕੁਲ ਬਿਲਕੁਲ। ਹੂੰ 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 ਤਕਰਾਰ ਨਹੀਂ ਹੁੰਦਾ। ਹੂੰ ਹੂੰ
ਗੱਲ ਹੋਈ ਸੀ, ਗੱਲ ਮਿਲਣ ਦੀ ਹੋਈ ਸੀ, ਉਹ ਤੋਂ ਤੁਸੀਂ ਜੋ ਸੁਣਿਆ ਉਹ ਗੱਲ ਬਿਲਕੁਲ ਸਹੀ ਹੈ ਜਿਹੜੀ ਉਹਦੇ ਵਿੱਚ ਗੱਲ ਹੋਈ ਹੈ।
ਹੂੰ ਹੂੰ ਹੂੰ
ਪਰੰਤੂ ਜੇ ਤੁਹਾਡੀ ਮੇਰੇ ਨਾਲ ਇੱਕ ਕਾਲ ਤੇ ਗੱਲ ਹੋ ਗਈ ਤਾਂ ਮੈਂ ਸਮਰਪਣ ਤਾਂ ਨਹੀਂ ਕਰਤਾ ਤੁਹਾਡੇ ਅੱਗੇ, ਇੱਦਾਂ ਦੀ ਤਾਂ ਕੋਈ ਗੱਲ ਨਹੀਂ।
ਹੂੰ ਹੂੰ
ਇੱਕ ਆਰਾਮ ਰਮਈ ਹੈ, ਇਨਸਾਨੀ ਫਿਤਰਤ, ਆਪਾਂ ਜਦੋਂ ਮਿਲਦੇ ਹਾਂ ਸਤਿ ਸ਼੍ਰੀ ਅਕਾਲ ਬਾਪੂ ਜੀ, ਮਿਲਦੇ ਹਾਂ ਆਪਾਂ, ਇਹ ਤਾਂ ਆਪਣੀਆਂ ਰੂਟੀਨ ਦੀਆਂ ਗੱਲਾਂ ਹੋਈਆਂ।
ਹੂੰ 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 ਹਾਂ, ਇਹਦਾ ਮਤਲਬ ਇਹ ਨਹੀਂ ਕਿ ਉਹਦਾ ਪਰਿਵਾਰ ਹੋਣ।
ਚਲੋ ਉਹਦਾ ਸਾਨੂੰ ਜਦੋਂ ਕਾਫੀ ਵਾਇਰਲ ਹੋ ਗਈ ਉਸ ਤੋਂ ਬਾਅਦ ਪਤਾ ਲੱਗਿਆ,
ਹੂੰ ਹੂੰ
ਬੇਟਾ ਵੀ ਬਹੁਤ ਹੈਰਾਨ ਹੋਇਆ ਵੀ ਇਹ ਗੱਲ ਕੀ ਸੀ, ਗੱਲ ਬਾਤ ਕਿੱਧਰ ਨੂੰ ਗਈ, ਠੀਕ ਹੈ।
ਹੂੰ
ਉਸ ਤਰ੍ਹਾਂ ਦਾ ਹੀ ਇਹ ਫੋਟੋ ਵਾਲਾ ਸਿਸਟਮ ਜਿਹਾ ਚੱਲੀ ਜਾਂਦਾ ਹੁਣ।
ਹੂੰ
ਮੈਂ ਇਹ ਕਹਿੰਦਾ ਵੀ ਜਾਂ ਤਾਂ ਤੁਸੀਂ ਇਸ ਗੱਲ ਨੂੰ ਕਬੂਲ ਕਰੋ ਵੀ ਯਾਰ ਹਾਂ ਸਾਡਾ ਜਵਾਕ ਆ, ਸਾਨੂੰ ਫਾਇਦਾ ਹੁੰਦਾ ਇਸ ਫੋਟੋ ਲਾਏ ਨੂੰ, ਜੇ ਤੁਸੀਂ ਫਾਇਦਾ ਵੀ ਨਹੀਂ ਮੰਨਦੇ, ਫੋਟੋ ਵੀ ਲਾਉਂਦੇ ਹੋ, ਫਿਰ ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ ਯਾਰ ਕੀ ਹੈ ਇਹ ਆਹ ਗੱਲ।
ਹੂੰ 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 ਰਾਜਨੀਤੀ ਹੋ ਰਹੀ ਹੈ ਤੁਹਾਡੇ ਕਹਿਣ ਦਾ ਭਾਵ? ਹਾਲਾਂਕਿ ਤੁਹਾਡੇ ਤੇ ਕਿਹਾ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਸਵਾਲ ਚੱਕ ਰਹੇ ਆ ਕਿ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਸਿੱਧੂ ਦਾ ਨਾਮ ਵਰਤ ਰਹੇ ਆ, ਰਾਜਨੀਤੀ ਲਈ ਵਰਤ ਰਹੇ ਆ, ਇਹੋ ਜਿਹੇ ਸਵਾਲ ਚੱਕ ਦਿੰਦੇ ਆ।
ਬਹੁਤ ਸਾਰੇ ਲੋਕ ਕਹਿ ਰਹੇ ਨੇ, ਮੈਂ ਵੀ ਸੁਣਦਾ ਰਹਿੰਦਾ, ਪਰੰਤੂ ਮੈਂ ਉਹਨਾਂ ਦਾ ਰਿਪਲਾਈ ਨਹੀਂ ਦੇਣਾ।
ਹੂੰ ਹੂੰ
ਮੈਨੂੰ ਮੈਂ ਇਹ ਤੁਸੀਂ ਅੱਜ ਮੈਨੂੰ ਬਸ ਪਤਾ ਹੀ ਨਹੀਂ ਕਿਵੇਂ ਮੈਂ ਤੁਹਾਨੂੰ ਦੋ ਗੱਲਾਂ ਦੱਸਤੀਆਂ, ਪਰ ਮੈਨੂੰ ਇਹ ਲੱਗਦਾ ਸੀ ਮੈਂ ਇਹਨਾਂ ਤੋਂ ਥੋੜ੍ਹਾ ਪਰੇ ਹੀ ਰਹਿਣਾ।
ਹੂੰ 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 ਹੂੰ
ਮੈਂ ਜੋ ਕੰਮ ਕਰਦਾ ਮੈਂ ਉਹ ਕਰਦੇ ਰਹਿਣਾ, ਪਰ ਮੈਂ ਜਿਹੜੇ ਫੇਸਬੁੱਕ 'ਤੇ ਵਿਦਵਾਨ ਨੇ ਉਹਨਾਂ ਨੂੰ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਮੈਂ ਨਾ ਤਾਂ
ਹੂੰ ਹੂੰ ਹੂੰ
ਇੰਨਾ ਕਮਜ਼ੋਰ ਹਾਂ ਵੀ ਤੁਹਾਡੇ ਚਾਰ ਕਮੈਂਟਾਂ ਨਾਲ ਆਪਦਾ ਮੂਡ ਬਦਲ ਲੂੰਗਾ।
ਹੂੰ ਹੂੰ ਕੁਝ ਲੋਕ ਇਹ ਵੀ ਸੋਚ ਰਹੇ ਨੇ, ਜਿਵੇਂ ਸਾਡੇ ਮਨਾਂ ਦੇ ਵਿੱਚ ਵੀ ਸਵਾਲ ਆਉਂਦੇ ਆ ਕਿ ਜਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਤੁਹਾਡੇ ਘਰ ਦੇ ਵਿੱਚ ਵੀ ਆਏ ਸੀ ਉਦੋਂ, ਤਾਂ ਸਿੱਧੂ ਮੂਸੇਵਾਲਾ ਦੀ ਮੌਤ ਦਾ ਜ਼ਿੰਮੇਵਾਰ ਪੰਜਾਬ ਦੇ ਲੋਕ ਪੰਜਾਬ ਸਰਕਾਰ ਨੂੰ ਮੰਨਦੇ ਆ। ਪੰਜਾਬ ਸਰਕਾਰ ਦੇ ਵਿੱਚ ਕੁਝ ਲੋਕ ਜਿਹੜੇ ਬੈਠੇ ਆ, ਜਿਨ੍ਹਾਂ ਨੇ ਸਿਕਿਉਰਿਟੀ ਦੀ ਲੀਕੇਜ ਉਦੋਂ ਕੀਤੀ, ਉਹ ਜਿਹੜਾ ਸਾਰਾ ਉਹਨਾਂ ਨੂੰ ਜ਼ਿੰਮੇਵਾਰ ਮੰਨਦੇ ਆ। ਪਰ ਕਿਤੇ ਨਾ ਕਿਤੇ ਕਾਂਗਰਸ ਦਾ ਅਲਾਈਅੰਸ ਜਿਸ ਤਰੀਕੇ ਨਾਲ Aam Aadmi Party ਦੇ ਨਾਲ ਸੈਂਟਰਲ ਲੈਵਲ ਤੇ ਹੋਇਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ, ਅਲਾਈਅੰਸ ਦੀ ਗੱਲ ਇੱਕ ਵੱਡੇ ਲੈਵਲ ਦੀ ਗੱਲ ਹੈ, ਹੈ ਨਾ, ਉਹ ਇੱਕ ਬੀਜੇਪੀ ਦਾ ਬਦਲ ਹੈ।
ਹੂੰ
ਬੀਜੇਪੀ ਤੋਂ ਖਹਿੜਾ ਛਡਾਉਣ ਲਈ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ, ਭਾਵੇਂ ਕਈ ਕਈ ਦਲ ਇਹੋ ਜਿਹੇ ਹੋਣਗੇ ਜਿਨ੍ਹਾਂ ਦੀ ਆਪਸ ਦੇ ਵਿੱਚ ਨਹੀਂ ਸੋਚ ਵਿਚਾਰ ਰਲਦੀ, ਪਰੰਤੂ ਫਿਰ ਵੀ ਉਹ ਮਜਬੂਰੀ ਦੇ ਮਾਰੇ ਲਾ ਲਓ ਜਾਂ ਕਿਵੇਂ ਨਾ ਕਿਵੇਂ ਭਾਜਪਾ ਨੂੰ ਪਾਸੇ ਕਰ ਲਈ, ਉਹ ਸਹੁੰ ਦਾ ਜਿਹੜਾ ਗੱਠਜੋੜ ਹੋਇਆ ਉਹ ਐਂ ਕਹਿ ਲਓ ਵੀ ਵਕਤ ਦੀ ਮਜਬੂਰੀ ਕਹਿ ਲਓ, ਇਕੱਠੇ ਨਹੀਂ ਉਹ ਹੋਣਾ ਚਾਹੁੰਦੇ ਉਸ ਗੱਲ ਦੇ ਉੱਤੇ।
ਹੂੰ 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 ਹੂੰ
ਪਰੰਤੂ ਪੰਜਾਬ ਦੇ ਵਿੱਚ ਨਹੀਂ ਸਾਨੂੰ ਲੱਗਿਆ ਵੀ ਇਹ ਧੱਕਾ ਇਹਨਾਂ ਨਾਲ ਸਾਡੀ ਸਾਂਝ, ਤਾਂ ਅਸੀਂ ਅਲੱਗ-ਅਲੱਗ ਲੜ ਰਹੇ ਹਾਂ ਸਾਰੇ।
ਹੂੰ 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 ਤੁਹਾਨੂੰ ਮੈਂ ਤੁਹਾਡੇ ਬੇਟੇ ਵਾਲੀ ਗੱਲ ਤੇ ਉਹਨਾਂ ਤੁਸੀਂ ਇੱਕ ਵੀਡੀਓ ਪਾਈ ਜਦੋਂ ਉਹਨਾਂ ਦਾ ਜਨਮ ਹੋਇਆ, ਤਾਂ ਉਦੋਂ ਤੁਸੀਂ ਕਿਹਾ ਕਿ ਮੈਨੂੰ ਸਰਕਾਰ ਤੰਗ ਪਰੇਸ਼ਾਨ ਜਿਹੜੀ ਆ ਉਹ ਕਰ ਰਹੀ ਹੈ, ਸਰਕਾਰ ਮੇਰੇ ਤੋਂ ਮੇਰੇ ਬੇਟੇ ਦੇ ਕਾਗਜ਼ਾਤ ਜਿਹੜੇ ਉਹ ਮੰਗ ਰਹੀ ਹੈਗੀ ਹੈ। ਉਸ ਤੋਂ ਬਾਅਦ ਸਰਕਾਰ ਨੇ ਆਪਣਾ ਸਪਸ਼ਟੀਕਰਨ ਦਿੱਤਾ ਜੀ ਅਸੀਂ ਨਹੀਂ, ਕੇਂਦਰ ਸਰਕਾਰ ਮੰਗ ਰਹੀ ਹੈ। ਹੁਣ ਉਸ ਮਸਲੇ ਦਾ ਹੱਲ ਕੋਈ ਹੋਇਆ ਜੀ?
ਸਰਕਾਰ ਤੰਗ ਕਰਦੀ, ਇਹ ਗੱਲ ਲਾ ਲਓ ਵੀ ਇੱਕ ਇਹ ਇੰਨੀ ਵੱਡੀ ਸੈਲੀਬ੍ਰਿਟੀ ਦਾ ਮਰਡਰ ਹੋ ਜਾਂਦਾ ਹੈ, ਦੋ ਸਾਲ ਦੇ ਵਿੱਚ ਅਸੀਂ ਹਾਲੇ ਤੱਕ ਚਾਰਜ ਫਰੇਮ ਕਰਨ 'ਚ ਕਾਮਯਾਬ ਹੋਏ।
ਹੂੰ ਹੂੰ
ਇੰਨਾ ਸਲੋ ਕੰਮ ਚੱਲਦਾ ਹੈ।
ਹੂੰ
ਇੱਕ ਸੌ ਕੇਸ ਦੇ ਵਿੱਚ ਲਗਭਗ ਮੋਟਾ ਮੋਟਾ ਮੈਂ ਸਹੀ ਹੋਵਾਂ, ਗਿਣਤੀ ਵੱਧ ਘੱਟ ਵੀ ਹੋ ਸਕਦੀ ਹੈ, ਇਨਵੋਲਵ ਦੋਸ਼ੀ ਹੈ ਜਿਹੜਾ ਲਾਰੈਂਸ ਬਿਸ਼ਨੋਈ ਹੈ, ਉਹਦੀ ਵੀਡੀਓ ਵਾਇਰਲ ਹੋ ਜਾਂਦੀ ਹੈ।
ਹੂੰ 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 ਹੂੰ
ਸਵਾ ਸਾਲ ਤੋਂ ਸਰਕਾਰ ਦੋ ਵਾਰ ਸੋ ਮੋਟੋ ਐਕਸ਼ਨ ਵੀ ਲੈ ਲਿਆ ਮਾਨਯੋਗ ਹਾਈ ਕੋਰਟ ਨੇ, ਉਹਦੇ ਬਾਵਜੂਦ ਵੀ ਸਰਕਾਰ ਕੇ ਤਿੰਨ ਮਹੀਨੇ ਦਾ ਸਮਾਂ ਹੋਰ ਮੰਗ ਲੈਂਦੀ ਹੈ, ਜਦ ਕਿ ਦੋਸ਼ੀ ਇਹਨਾਂ ਦੀ ਕਸਟਡੀ ਦੇ ਵਿੱਚ ਹੈ, ਜੋਗਿੰਦਰ ਪਟਿਆਲੇ ਇਹਨਾਂ ਦੇ ਕੋਲ ਹੈ, ਤਾਂ ਫਿਰ ਵੀ ਸਮਾਂ ਵਧਾ ਰਹੇ ਨੇ ਬਾਅਦ ਤੋਂ ਬਾਅਦ।
ਹੂੰ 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 ਹੂੰ
ਇਸ ਗੱਲ ਸਿੱਧ ਕਰਦੀ ਹੈ ਵੀ ਸਰਕਾਰ ਵਿੱਚ ਰਲੀ ਹੋਈ ਹੈ, ਨਹੀਂ ਤਾਂ ਜੇ ਕੋਈ ਆਮ ਵਿਅਕਤੀ ਕੋਈ ਬੰਦਾ ਹੁੰਦਾ ਤਾਂ ਉਹਦਾ ਨਾਂ ਨੋਮੀਨੇਟ ਹੁਣ ਕਿੱਦਾਂ ਦਾ ਕਰ ਦਿੱਤਾ ਜਾਂਦਾ।
ਹੂੰ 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 ਹੂੰ
ਆ ਹੋਰ ਵੀ ਮੇਰੇ ਭਰਾ ਵਿਦਵਾਨ ਜਿਨ੍ਹਾਂ ਨੂੰ ਮੇਰੇ ਕੇਸ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ, ਨਾ ਮੇਰੇ ਹਾਲਾਤਾਂ ਬਾਰੇ ਨਹੀਂ ਪਤਾ, ਉਹ ਕਹਿੰਦੇ ਨੇ ਜੀ ਮੈਂ ਦਰਬਾਰ ਲਾਉਣਾ,
ਹੂੰ ਹੂੰ
ਮੈਂ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੇ ਪਰਿਵਾਰਾਂ ਤੇ ਹਮੇਸ਼ਾ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਕਦੇ ਵੀ ਉਹ ਮੇਰੇ ਵਰਗੇ ਹਾਲਾਤ ਨਾ ਦੇਖਣ।
ਹੂੰ ਹੂੰ ਹੂੰ
ਪਰੰਤੂ ਜਦੋਂ ਉਹਦੀ ਮੈਂ ਗੱਲ ਸੁਣਦਾ ਨਾ, ਤਾਂ ਮੈਂ ਵੀ ਇੱਕ ਇਨਸਾਨ ਹਾਂ, ਹਨਾ, ਮੈਨੂੰ ਐ ਲੱਗਦਾ ਵੀ ਪਰਮਾਤਮਾ ਕਰੇ ਤੂੰ ਕਦੇ ਉਸ ਹਾਲਾਤ ਦੇ ਵਿੱਚ ਆਵੇਂ, ਤੇਰਾ ਨੌਜਵਾਨ ਪੁੱਤ ਇਸ ਦੁਨੀਆ ਤੋਂ ਜਾਵੇ, ਫਿਰ ਮੈਂ ਤੈਨੂੰ ਦੇਖਾਂ ਤੂੰ ਦਰਬਾਰ ਲਾਉਣਾ ਘਰੇ। ਦਰਬਾਰ ਲੱਗਦਾ, ਪਹਿਲਾਂ ਤਾਂ ਮਹਿਫਲ ਵੀ ਕਹਿੰਦਾ ਸੀ, ਫਿਰ ਸੋ ਮਹਿਫਲ ਨੂੰ ਤਾਂ ਵਾਪਸ ਲੈ ਗਿਆ, ਸੱਥਰ ਤੇ ਮਹਿਫਲ ਵੀ ਲੱਗਦੀ ਹੈ।
ਹੂੰ ਹੂੰ
ਅੱਜ ਹੀ ਉਹਨੇ ਮੈਂ ਇੰਟਰਵਿਊ ਸੁਣ ਰਿਹਾ ਸੀਗਾ,
ਹੂੰ
ਉਹ ਮੈਨੂੰ ਕਹਿੰਦਾ ਜੀ ਮੈਂ ਮੈਂ ਕਾਂਗਰਸ ਜੁਆਇਨ ਕਰ ਲਈ ਤੇ ਕਾਂਗਰਸ ਨੇ ਦੰਗੇ ਕਰਵਾਏ।
ਹੂੰ
ਅਸੀਂ ਕਦੋਂ ਕਹਿੰਦੇ ਵੀ ਦੰਗੇ ਚੰਗੀ ਗੱਲ ਹੈ?
ਹੂੰ
ਅਸੀਂ ਤਾਂ ਖੁਦ ਨੰਦੇ ਦੰਗਾ ਭਾਵੇਂ ਚੁਰਾਸੀ ਦਾ, ਦੰਗਾ ਭਾਵੇਂ ਮਨੀਪੁਰ ਦਾ, ਦੰਗਾ ਭਾਵੇਂ ਗੋਧਰਾ ਦਾ, ਦੰਗਾ ਭਾਵੇਂ ਨੂੰਹ ਦਾ,
ਹੂੰ
ਬਹੁਤ ਕੁਝ ਹੋਇਆ।
ਹੂੰ
ਤੁਸੀਂ ਇੱਕ ਦੰਗੇ ਦੀ ਜ਼ਿਕਰ ਕਰਦੇ, ਮੈਂ ਕਹਿੰਦਾ ਸਾਨੂੰ ਸਾਡੀ ਕੌਮ ਦਾ ਜਮਾ ਬਲੂੰਦਰਿਆ ਜਾਂਦਾ ਹੈ ਸਾਰਾ ਕੁਝ ਉਸ ਗੱਲ ਦੇ ਉੱਤੇ, ਬਹੁਤ ਮੰਦਭਾਗਾ ਹੋਇਆ ਉਹ ਸਾਰੀ ਗੱਲ ਜਿਹੜੀ ਹੋਈ ਹੈ।
ਹੂੰ
ਪਰੰਤੂ ਉਹਦੇ ਲਈ ਮੈਂ ਮੇਰਾ ਕੀ ਯੋਗਦਾਨ ਹੈ ਦੱਸੋ?
ਹੂੰ ਹੂੰ
ਬਸ ਇਹਨਾਂ ਨੇ ਕੀ ਹੈ, ਉਸ ਤੇ ਰਾਜਨੀਤੀ ਕਰਨੀ ਹੈ ਕੇਵਲ।
ਹੂੰ
ਜੇ ਤੁਸੀਂ ਵਾਕਈ ਇੰਨੇ ਬੀਜੇਪੀ ਵਾਲਿਆਂ ਦੀ ਗੱਲ ਹੈ, ਜੇ ਕੋਈ ਜ਼ਿਆਦਾ ਤੁਸੀਂ ਇਸ ਗੱਲ ਤੇ ਅਮਲ ਕਰਨ, ਦਸ ਸਾਲ ਤੁਹਾਡਾ ਰਾਜ ਸੀ, ਤੁਸੀਂ ਦੇਣ ਦੇ ਸਜ਼ਾ ਉਹਨਾਂ ਨੂੰ ਤੁਹਾਡੇ ਕੋਲ ਸਾਰਾ ਕੁਝ ਪਾਵਰ ਆ, ਸੋ ਕੱਢੋ ਬੰਦਾ ਉਹਨੂੰ ਜਿਹਨਾਂ ਨੇ ਗਲਤ ਕੀਤਾ ਉਹਨਾਂ ਤੇ ਸੱਦਿਓ ਸਜ਼ਾ ਉਹਨਾਂ ਨੂੰ।
ਦੇ ਦਿੰਦੇ, ਬਿਲਕੁਲ। ਹੂੰ
ਪਰੰਤੂ ਕੇਵਲ ਵੋਟਾਂ ਵਿੱਚ ਰਾਜਨੀਤੀ ਕਰਨੀ ਇਸ ਗੱਲ ਦੀ।
ਹੁਣ ਬਰਸੀ ਵੀ ਆ ਰਹੀ ਹੈ ਉਨੱਤੀ ਮਈ ਦੀ, ਤਾਂ ਦੋ ਸਾਲ ਪੂਰੇ ਹੋ ਜਾਣੇ ਆ, ਔਰ ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ, ਕਿਉਂਕਿ ਸਰਕਾਰ ਕਹਿੰਦੀ ਜੀ ਅਸੀਂ ਤਾਂ ਲਗਾਤਾਰ ਹੀ ਲੱਗੇ ਹੋਏ ਹਾਂ ਇਨਸਾਫ ਦੇਣ ਵਾਸਤੇ, ਪਰ ਤੁਸੀਂ ਲਗਾਤਾਰ ਸਵਾਲ ਚੁੱਕ ਰਹੇ ਹੋ ਕਿ ਇਨਸਾਫ ਜਿਹੜਾ ਉਹ ਨਹੀਂ ਮਿਲਿਆ, ਤੇ ਹਾਲੇ ਕਿੱਥੇ ਕਿਤੇ ਗੱਲ ਖੜੀ ਹੈ, ਕੇਸ ਕਿੱਥੇ ਕਿਤੇ ਪਹੁੰਚਿਆ?
ਦੇਖੋ ਹੁਣ ਆ ਮੈਂ ਜਿਹੜੇ ਇੰਟਰਵਿਊ ਦਾ ਤੁਹਾਡੇ ਕੋਲ ਜ਼ਿਕਰ ਕਰ ਰਿਹਾ, ਉਹ ਬੰਦਾ ਕਹਿੰਦਾ ਜੀ ਅੱਜ ਤੱਕ ਕੋਈ ਇਹੋ ਜਿਹਾ ਕੇਸ ਨਹੀਂ ਹੋਇਆ ਜਿਹਦੇ 'ਚ ਇੰਨੇ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ। ਦੇਖੋ ਬੰਦੇ ਕੌਣ ਨੇ, ਮੈਂ ਆਪ ਤੁਹਾਡੇ ਮਾਧਿਅਮ ਨਾਲ ਆਮ ਲੋਕਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ, ਉਹ ਬੰਦੇ ਨੇ ਜਿਨ੍ਹਾਂ ਨੇ ਹਥਿਆਰ ਖਰੀਦੇ, ਰੱਖੇ, ਟਰਾਂਸਪੋਰਟੇਸ਼ਨ ਕੀਤੀ ਉਹਦੀ, ਬਠਿੰਡਾ ਹੁੰਦੇ ਹੋਏ ਕਿੱਥੋਂ ਯੂਪੀ ਤੋਂ ਚੱਲੇ ਪਹੁੰਚਾਏ, ਜ਼ਿਆਦੇ ਬੰਦੇ ਰੱਖ ਰਖਾਅ ਵਾਲੇ ਨੇ, ਉਹਦੇ 'ਚ ਕੇਵਲ ਛੇ ਪੰਜ ਬੰਦੇ ਨੇ ਜਿਹੜੇ, ਪੰਜ ਛੇ ਸ਼ੂਟਰ ਨੇ ਜਿਹੜੇ ਜਿਨ੍ਹਾਂ ਨੇ ਮੌਕੇ ਤੇ ਘਟਨਾ ਨੂੰ ਅੰਜਾਮ ਦਿੱਤਾ ਉਹ ਬੰਦੇ ਨੇ।
ਅੰਜਾਮ ਦਿੱਤਾ
ਬਾਕੀ ਸਾਰੀ ਟੀਮ ਉਹ ਜਿਹਨਾਂ ਨੇ ਚ ਕੰਮ ਕਰਨ ਵਾਲੀ ਹੈ, ਉਹ ਸਾਰੀ ਉਹ ਟੀਮ ਹੈ। ਔਰ ਵੈਪਨਾਂ ਦੇ ਉੱਤੇ ਲੱਗ ਗਿਆ ਘੱਟੋ ਘੱਟ ਵੀ ਜਿੰਨੇ ਵੈਪਨ ਆ ਉਹਨੇ ਦੋ ਢਾਈ ਕਰੋੜ ਰੁਪਇਆ ਉਹਦੀ ਮੇਰਾ ਖਿਆਲ ਹੈ ਕੀਮਤ ਬਣਦੀ ਹੈ।
ਅੱਛਾ।
ਇੰਨੇ ਮਹਿੰਗੇ ਮਹਿੰਗੇ ਵੈਪਨ ਨੇ ਏ ਕੇ ਸੰਤਾਲੀ ਤੱਕ, ਜਿਹੜੇ ਆਮ ਕਿਤੇ ਮਿਲਦੇ ਹੀ ਨਹੀਂ, ਕਾਫੀ ਕੋਸਟਲੀ ਹੁੰਦੇ ਆ ਉਹ। ਤਾਂ ਇੰਨਾ ਪੈਸੇ ਦਾ ਇੰਤਜ਼ਾਮ ਕਿਹਨੇ ਕੀਤਾ?
ਹੂੰ
ਮੈਂ ਇਹੀ ਕਾਰਨ ਪੁੱਛਦਾ, ਮੈਂ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਇਹ ਗੱਲ ਕਹਿਣਾ, ਜੇ ਸੀ ਐਮ ਸਾਹਿਬ ਇੰਨੀ ਜ਼ਿੰਮੇਵਾਰੀ ਲੈ ਲੈਣ ਨਾ ਇਸ ਗੱਲ ਦੀ ਵੀ ਯਾਰ ਅਸੀਂ ਤੈਨੂੰ ਕਾਰਨ ਦੱਸਣੇ ਤੇਰਾ ਪੁੱਤ ਮਾਰਿਆ ਕਾਹਤੋਂ ਹੈ, ਮੈਂ ਉਹਨੂੰ ਪੁੱਛਦਾ ਵੀ ਕਾਰਨ ਦੱਸੋ,
ਹੂੰ
ਕਿਹਨੇ ਮਰਵਾਇਆ, ਪ੍ਰੋਬਲਮ ਕੀ ਸੀ,
ਹੂੰ ਹੂੰ
ਉਹ ਚੀਜ਼ ਸਾਹਮਣੇ ਨਹੀਂ ਆ ਰਹੀ। ਤੁਸੀਂ ਦੋਸ਼ੀ ਫੜਿਆ, ਦੋਸ਼ੀ ਸਵੇਰੇ ਮੈਨੂੰ ਬੁਲਾ ਲਓ ਕਿਸੇ ਪਰ।
ਸਾਜ਼ਿਸ਼ ਕਰਤਾ ਨਹੀਂ ਹਲੇ ਫੜੇ ਗਏ।
ਹਾਂ, ਸਾ ਜਿਹੜੇ ਜਿਹੜੇ ਸ਼ੂਟਰ ਨੇ ਉਹ ਕਹਿ ਦੇਣ ਵੀ ਅਸੀਂ ਕਿਸੇ ਦਾ ਧੀ ਪੁੱਤ ਨਹੀਂ ਮਾਰਦੇ, ਮੈਂ ਮੇਥੋਂ ਸਵੇਰੇ ਲਿਖਾ ਕੇ ਲੈ ਲਓ।
ਹੂੰ ਹੂੰ ਹੂੰ
ਜਿਹੜੀ ਗੱਲ ਮੇਰਾ ਉਹਨਾਂ ਨਾਲ ਕੀ ਮੁਕਾਬਲਾ, ਮੈਨੂੰ ਮੇਰੀ ਕਿਹੜਾ ਉਹਨਾਂ ਦੁਸ਼ਮਣੀ ਸੀ ਉਹਨਾਂ ਨਾਲ, ਗੈਂਗਸਟਰਾਂ ਦੇ ਨਾਲ।
ਹੂੰ
ਪਰ ਗੈਂਗਸਟਰਾਂ ਨੂੰ ਕਿਸੇ ਨੇ ਉਕਸਾ ਕੇ ਮੇਰੇ ਪੁੱਤ ਦੇ ਮਗਰ ਲਾਏ ਨੇ, ਉਹਨਾਂ ਨੂੰ ਹਥਿਆਰ ਮੁਹੱਈਆ ਕਰਾਏ ਨੇ।
ਹੂੰ
ਮੈਂ ਉਹ ਸਰਕਾਰ ਤੋਂ ਪੁੱਛਦਾ ਉਹ ਬੰਦਾ ਕੌਣ ਹੈ?
ਹੂੰ
ਇਹ ਕਹਿੰਦੇ ਜੀ ਜੇ ਤੁਸੀਂ ਜਾਣਦੇ ਹੋ ਤਾਂ ਨਾਂ ਲਓ। ਨਾਂ ਲਏ ਤੇ ਸਿੱਟ ਕੋਲੇ ਮੈਂ ਚਾਰ ਬੰਦੇ ਨੇ ਨਾਂ ਲਿਖਾ ਕੇ ਆਇਆ।
ਹੂੰ
ਉਹ ਤਾਂ ਹੁਣ ਮੇਰੇ ਐਸਐਸਪੀ ਸਾਹਿਬ ਦੱਸ ਸਕਦੇ ਨੇ ਵੀ ਭਾਈ ਮੈਂ ਕੀ ਨਾਂ ਲੈ ਕੇ ਨਹੀਂ ਲਏ ਨਾਂ ਤੁਹਾਡੇ ਕੋਲੇ।
ਹੂੰ ਹੂੰ ਉਹ ਬੰਦੇ ਬੁਲਾਏ ਨਹੀਂ ਜਾਂ ਉਹ ਬੰਦੇ ਫੜੇ ਨਹੀਂ ਗਏ?
ਇੱਕ ਵਾਰ ਆਏ ਨੇ ਉਹ, ਮੁੜ ਕੇ ਨਹੀਂ ਆਏ।
ਕਿਹੜੇ ਬੰਦੇ ਸੀ? ਕਿਹੜੇ ਬੰਦੇ ਸੀ?
ਮੈਂ ਉਹ ਨਾਮ ਦਿੱਤੇ ਹੋਏ ਨੇ ਉਹਨੂੰ।
ਚਲੋ ਕੇਸ ਦਾ ਕਰਕੇ।
ਮੈਂ ਹੁਣ ਇਲੈਕਸ਼ਨ ਦਾ ਟਾਈਮ ਹੈ, ਮੈਂ ਮਤਲਬ ਕੋਈ ਮੈਂ ਵਾਧੂ ਦਾ ਵਿਵਾਦ ਨਹੀਂ ਖੜਾ ਕਰਨਾ ਚਾਹੁੰਦਾ ਇਸ ਗੱਲ 'ਚ।
ਹੂੰ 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 ਹੂੰ
ਪਰੰਤੂ ਇਹ ਗੱਲ ਨਹੀਂ ਹੈਗੀ ਵੀ ਕਿਸੇ ਕੋਲੇ ਨਾਂ ਨਹੀਂ ਦਿੱਤਾ ਜਾਂ ਸਿੱਟ ਕੋਲੇ ਮੈਂ ਕੋਈ ਆਪਣੀ ਜਾਣਕਾਰੀ ਨਹੀਂ ਰੱਖੀ। ਸਾਰਾ ਕੁਝ ਸਾਰਾ ਕੁਝ ਪੁਲਿਸ ਦੇ ਕੋਲ ਹੈ।
ਮੁੱਖ ਮੰਤਰੀ ਸਾਹਿਬ ਮਿਲੇ ਤੁਹਾਨੂੰ? ਕਿਉਂਕਿ ਜਦੋਂ ਤੁਸੀਂ ਵਿਧਾਨ ਸਭਾ ਗਏ ਸੀ ਉਦੋਂ ਤੁਹਾਨੂੰ ਕੁਲਦੀਪ ਧਾਲੀਵਾਲ ਨੇ ਭਰੋਸਾ ਦਿਵਾਇਆ।
ਪਹਿਲੀ ਵਾਰ ਇੱਕ ਵਾਰ ਉਹ ਘਰੇ ਆ ਗਏ, ਇੱਕ ਵਾਰ ਮੈਂ ਉਹਨਾਂ ਦੇ ਘਰ ਗਿਆ, ਜਿੰਨੀਆਂ ਗੱਲਾਂ ਹੋਈਆਂ ਉਹ 'ਤੇ ਕੋਈ ਅਮਲ ਨਹੀਂ ਹੋਇਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਅਸੀਂ ਵਿਧਾਨ ਸਭਾ 'ਚ ਬੈਠ ਕੇ ਆ ਗਏ।
ਹੂੰ ਹੂੰ ਹੂੰ
ਪੱਚੀ ਫੁੱਟ ਦੀ ਦੂਰੀ 'ਤੇ ਸੀ ਐਮ ਸਾਹਿਬ ਦੀ ਕੁਰਸੀ ਸੀ। ਇੱਕ ਜ਼ਿੰਮੇਵਾਰ ਮੰਤਰੀ ਸਾਨੂੰ ਜ਼ਿੰਮੇਵਾਰ ਜਿਹੜੇ ਅੰਮ੍ਰਿਤਸਰ ਤੋਂ ਖੜ੍ਹੇ ਨੇ ਇਹਨਾਂ ਦੇ ਕੈਂਡੀਡੇਟ, ਹਾਂਜੀ, ਉਹਨਾਂ ਨੂੰ ਕਿਹਾ।
ਕੁਲਦੀਪ ਧਾਲੀਵਾਲ।
ਉਹਨਾਂ ਨੇ ਸਾਨੂੰ ਵੀਹ ਤਰੀਕ ਦਾ ਟਾਈਮ ਲੈ ਕੇ ਦਿੱਤਾ ਵੀ ਉੱਨੀ ਤਰੀਕ ਤੱਕ ਸੈਸ਼ਨ ਚੱਲਦਾ, ਵੀਹ ਨੂੰ ਤੁਹਾਨੂੰ ਸਮਾਂ ਲੈ ਕੇ ਦਿੰਦਾ।
ਹੂੰ
ਅੱਜ ਤੱਕ ਮੇਰੇ ਮੁੜ ਕੇ ਧਾਲੀਵਾਲ ਸਾਹਿਬ ਦਾ ਮੇਰੇ ਕੋਲ ਫੋਨ ਤੱਕ ਨਹੀਂ ਆਇਆ।
ਹੂੰ
ਉਸ ਤੋਂ ਬਾਅਦ ਸਰਕਾਰ ਆਪ ਕੇ ਦੁਆਰ ਉਹ ਆਉਂਦੇ ਨੇ ਮਾਨਸਾ।
ਹੂੰ
ਮੈਂ ਫਿਰ ਐਸ ਐਸ ਪੀ ਨੂੰ ਸ਼ਾਮ ਨੂੰ WhatsApp 'ਤੇ ਇੱਕ ਚਿੱਠੀ ਲਿਖਦਾ, ਉਹਦੇ 'ਚ ਮੈਂ ਆਪਣੀਆਂ ਦੋ ਮੰਗਾਂ ਲਿਖ ਦਿੰਦਾ ਵੀ ਜੇ ਤੁਸੀਂ ਕਹੋਗੇ ਮੈਂ ਇਕੱਲਾ ਵੀ ਮਿਲ ਲੂੰ।
ਹੂੰ ਹੂੰ
ਮੇਰਾ ਮੇਨ ਸਵਾਲ ਸੀ ਉਹਨਾਂ ਤੱਕ ਵੀ ਤੁਸੀਂ ਦੱਸੋ ਲਾਰੈਂਸ ਦੀ ਵੀਡੀਓ ਦਾ ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ ਕਿੱਥੇ ਬਣੀ ਹੈ, ਜਦ ਕਿ ਤੁਹਾਨੂੰ ਮੈਂ ਦੱਸ ਰਿਹਾ ਵੀ ਸੱਤ ਤੇ ਅੱਠ ਮਾਰਚ ਦੀ ਤਰੀਕ ਨੂੰ ਲਾਰੈਂਸ ਜੇਲ੍ਹ ਤੋਂ ਬਾਹਰ ਸੀ, ਤੁਹਾਡੀ ਪੁਲਿਸ ਦੀ ਕਸਟਡੀ ਦੇ ਵਿੱਚ ਸੀ, ਜਿਹਦਾ ਇਹਦਾ ਸੈੱਟ ਲਾਇਆ ਗਿਆ, ਉੱਤੇ ਵੀਡੀਓ ਬਣੀ। ਤੁਸੀਂ ਦੱਸੋ ਮੈਂ ਝੂਠਾ ਕਿ ਤੁਸੀਂ ਝੂਠੇ ਹੋ?
ਕੋਈ ਜਵਾਬ ਨਹੀਂ।
ਹਾਂ, ਕੋਈ ਜਵਾਬ ਨਹੀਂ।
ਹੂੰ
ਜਿਹੜਾ ਬੰਦਾ ਵੀਡੀਓ ਬਣਾਉਣ ਵਾਲਾ ਉਹ ਕੈਨੇਡਾ ਵੀ ਟੱਪ ਗਿਆ।
ਇਹ ਐਕਸਪੀਰੀਅੰਸ ਦੀ ਘਾਟ ਹੈ ਜਾਂ ਫਿਰ ਬਚਾਉਣਾ ਚਾਹੁੰਦੇ ਆ? ਕਿਉਂਕਿ ਮੈਂ ਥੋੜੇ ਦਿਨਾਂ ਬਾਅਦ ਹੀ ਜਦੋਂ ਇੰਟਰਵਿਊ ਆਈ ਲਾਰੈਂਸ ਬਿਸ਼ਨੋਈ ਦੀ, ਤਾਂ ਮੈਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਨਾਲ ਇੰਟਰਵਿਊ ਕੀਤੀ। ਉਹ ਕਹਿੰਦੇ ਕਿ ਸਾਡੀ ਸਰਕਾਰ ਦੀ ਖਾਮੀ ਹੈ।
ਦੇਖੋ ਜੀ, ਇਸ ਮਾਮਲੇ ਦੇ ਵਿੱਚ
ਉਹ ਕਹਿੰਦੇ ਕਿ ਇਹਦੇ ਵਿੱਚ ਸਭ ਤੋਂ ਪਹਿਲਾਂ ਪਰਚਾ ਹੀ ਦਰਜ ਹੋਣਾ ਚਾਹੀਦਾ ਸੀਗਾ, ਤੇ ਜਦ ਕਿ ਛੇ ਸੱਤ ਮਹੀਨੇ ਪਰਚਾ ਨਹੀਂ ਦਰਜ ਹੋਇਆ, ਹਾਈ ਕੋਰਟ ਦੇ ਰਾਹੀਂ ਜੇ ਕੋਈ ਗੱਲਬਾਤ ਹੋਈ ਹੈ ਤਾਂ ਹੋਈ ਹੈ। ਇਹ ਐਕਸਪੀਰੀਅੰਸ ਦੀ ਘਾਟ ਆ ਜਾਂ ਸਾਜ਼ਿਸ਼ ਹੈ?
ਤੁਸੀਂ ਦੇਖੋ, ਮੈਂ ਕੋਈ ਤੁਹਾਨੂੰ ਇੱਥੇ ਸ਼ਬਦ ਕਹਿ ਰਿਹਾ, ਮੇਰੀ ਆਹ ਇੰਟਰਵਿਊ 'ਚੋਂ ਕੋਈ ਨਾ ਕੋਈ ਲਾਈਨ ਚੱਕ ਕੇ ਜੇ ਕੋਈ ਮੈਂ ਇਹੋ ਜਿਹੀ ਗੱਲ ਕਰ ਦਿਆਂ ਸਰਕਾਰ ਦੇ ਖਿਲਾਫ ਕਿਸੇ ਤਾਂ ਸਵੇਰ ਨੂੰ ਪਰਚਾ ਦੇ ਦੇਣਗੇ।
ਹੂੰ
ਲਾਰੈਂਸ ਨੇ ਪੂਰੀ ਵੀਡੀਓ ਬਣਾ ਕੇ ਉਹ ਬਾਰਾਂ ਮਿਲੀਅਨ ਤੋਂ ਪਲੱਸ ਚੱਲ ਗਈ ਸੋਸ਼ਲ ਮੀਡੀਆ ਦੇ ਉੱਤੇ।
ਹੂੰ ਹੂੰ ਹੂੰ
ਕਲੀਅਰ ਕੱਟ ਉਹਦੇ ਵਿੱਚ ਉਹਨੇ ਕਿਹਾ ਕਿ ਮੂਸੇ ਵਾਲੇ ਨੂੰ ਅਸੀਂ ਮਰਵਾਇਆ ਔਰ ਸਲਮਾਨ ਖਾਨ ਨੂੰ ਅਸੀਂ ਮਾਰਨਾ, ਦੋਨਾਂ ਦੀ ਜ਼ਿੰਮੇਵਾਰੀ ਲੈਂਦੇ ਆ ਉਹ।
ਹੂੰ ਹੂੰ ਹੂੰ
ਉਹ ਵੀਡੀਓ ਹਾਲੇ ਤੱਕ ਮੇਰੇ ਰਿਕਾਰਡ ਦਾ ਹਿੱਸਾ ਨਹੀਂ ਬਣੀ। ਵੈਸੇ ਹੁਣ ਪ੍ਰੋਸੈਸ ਚੱਲ ਰਿਹਾ ਹੈ, ਅਸੀਂ ਉਹ ਵੀਡੀਓ ਅਦਾਲਤ ਦੇ ਵਿੱਚ ਪੇਸ਼ ਕਰੀ ਹੈ।
ਹੂੰ ਹੂੰ ਹੂੰ
ਤੇ ਜੇ ਉਹ ਵੀਡੀਓ ਨੂੰ ਆਧਾਰ ਮੰਨ ਲਿਆ ਜਾਂਦਾ ਹੈ, ਜਦ ਕਿ ਉਹ ਤਾਂ ਕਿਸੇ ਦੇ ਡਰ ਭੈ ਦੇ ਅੰਦਰ ਨਹੀਂ ਬਣੀ, ਉਹ ਤਾਂ ਬਿਲਕੁਲ ਜੇਲ੍ਹ ਦੇ ਅੰਦਰ ਸੈੱਟ ਲਾ ਕੇ ਜਾਂ ਜਿੱਥੇ ਵੀ ਕਿਤੇ ਬਣੀ ਹੈ।
ਹੂੰ ਥੋੜ੍ਹਾ ਜਿਹਾ ਮੈਂ ਤੁਹਾਨੂੰ ਹੋਰ ਦੱਸਦਾ, ਜਦੋਂ ਇੰਟਰਵਿਊ ਚੱਲੀ ਤਾਂ ਮੈਂ ਉਦੋਂ ਲਾਈਵ ਦੇਖੀ, ਹਾਲਾਂਕਿ ਚੈਨਲ ਨੇ ਬਾਅਦ ਦੇ ਵਿੱਚ ਉਹ ਬਲੈਕ ਪੱਟੀ ਕਰਤੀ, ਤਾਂ ਉਹਨਾਂ ਨੇ ਸਾਫ਼ ਲਿਖਿਆ ਹੋਇਆ ਸੀ ਪੰਜਾਬ ਕੀ ਜੇਲ੍ਹ ਸੇ ਲਾਰੈਂਸ ਕੀ ਇੰਟਰਵਿਊ। ਬਾਅਦ ਦੇ ਵਿੱਚ ਉਹਨਾਂ ਨੇ ਪੱਟੀ ਉਹ ਬਲੈਕ ਵੀ ਕਰ ਦਿੱਤੀ। ਜਦੋਂ ਅਸੀਂ ਸਕਰੀਨਸ਼ਾਟ ਉਹਦੇ ਕੁਝ ਮਾਰੇ ਹੋਏ ਸੀ ਜਾਂ ਉਹ ਅਸੀਂ ਉਦੋਂ ਲਾਈਵ ਦੇਖ ਰਹੇ ਸੀ, ਉਦੋਂ ਸਾਫ਼ ਪੱਟੀ ਦੇ ਵਿੱਚ ਲਿਖਿਆ ਹੋਇਆ ਸੀ ਪੰਜਾਬ ਕੀ ਜੇਲ੍ਹ ਸੇ ਲਾਰੈਂਸ ਕੀ ਇੰਟਰਵਿਊ।
ਦੇਖੋ, ਇਹ ਗੱਲ ਕਲੀਅਰ ਹੈ ਵੀ ਜੇ ਦੇਖੋ ਤੁਸੀਂ ਉਸ ਦੀ ਵੀਡੀਓ ਨੂੰ ਛਪਾ ਰਹੇ ਹੋ, ਤੁਸੀਂ ਉਹਦੇ ਦੋਸ਼ੀਆਂ ਨੂੰ ਕੋਰਟ ਦੇ ਅੰਦਰ ਪੇਸ਼ ਨਹੀਂ ਹੋਣ ਦੇ ਰਹੇ, ਸਾਰੇ ਬੀਸੀ ਰਾਹੀਂ ਪੇਸ਼ ਹੁੰਦੇ ਆ, ਵੱਡੀਆਂ ਗਾਰਦਾਂ ਲੈ ਕੇ ਪੇਸ਼ ਹੁੰਦੇ ਆ। ਆਹੀ ਮੇਰੇ ਇਤਰਾਜ਼ ਆ ਸਰਕਾਰ ਦੇ ਉੱਤੋਂ। ਜਦ ਕੋਈ ਗੈਂਗਸਟਰ ਕੋਰਟ ਦੇ ਅੰਦਰ ਪੇਸ਼ ਹੁੰਦਾ ਹੈ ਤਾਂ ਉਹਦੇ ਨਾਲ ਡੀਐਸਪੀ ਦੀ ਗਾਰਦ ਲੱਗੀ ਹੁੰਦੀ ਹੈ, ਬ੍ਰਾਂਡਡ ਕੱਪੜੇ ਪਾਏ ਹੁੰਦੇ ਨੇ, ਉਹਨਾਂ ਦੀਆਂ ਰੀਲਾਂ ਬਣਦੀਆਂ ਨੇ। ਠੀਕ ਹੈ ਜੀ। ਤਾਂ ਮਨੁੱਖੀ ਅਧਿਕਾਰ ਦੀ ਉਹ ਤੀਜੇ ਦਿਨ ਐਪਲੀਕੇਸ਼ਨ ਕੋਰਟ ਦੇ ਵਿੱਚ ਲਾ ਦਿੰਦੇ ਨੇ, ਤੇ ਜਿਹੜੇ ਬੰਦੇ ਖੁਦ ਮਨੁੱਖੀ ਅਧਿਕਾਰ ਕੁਚਲ ਕੇ ਆਏ ਹੁੰਦੇ ਨੇ, ਉਹ ਲੋਕ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਵਾਉਂਦੇ ਆ ਆਪਣਿਆਂ ਦੀ, ਔਰ ਸਾਡੀ ਸਰਕਾਰ ਕਰਦੀ ਹੈ। ਆਹੀ ਗੱਲਾਂ ਦਾ ਮੇਰਾ ਵਿਰੋਧ ਆ। ਹੋਰ ਮੇਰਾ ਆਮ ਪਾਰਟੀ ਨੇ ਕੋਈ ਮੇਰੀ ਜ਼ਮੀਨ ਨਹੀਂ ਦੱਬੀ, ਕੋਈ ਮੇਰੇ ਤੋਂ ਮੇਰਾ ਉਹਦੇ ਨਾਲ ਕੋਈ ਰੰਜਿਸ਼ ਨਹੀਂ ਹੈ।
ਇੱਕ ਮੈਂ ਤੁਹਾਡੇ ਪ੍ਰੈਸ ਕਾਨਫਰੰਸ
ਮੈਂ ਉਹਨੂੰ ਕਿਹਾ ਵੀ ਮੇਰੀ ਮੇਰੀ ਗੱਲ ਸੁਣ ਲਓ, ਮੇਰੀ ਆਹ ਗੱਲ ਤਾਂ ਸੁਣ ਲਓ।
ਹੂੰ
ਦੱਸੋ, ਵੀਡੀਓ ਵੀਡੀਓ ਨੂੰ ਹਾਈ ਕੋਰਟ ਨੇ ਕਹਿਤਾ ਵੀ ਇਹ ਗੈਰ ਕਾਨੂੰਨੀ ਹੈ, ਇਹਦਾ ਯੂਥ ਤੇ ਮਾੜਾ ਅਸਰ ਪੈਂਦਾ ਹੈ, ਪਰ ਉਹਦੇ ਬਾਵਜੂਦ ਵੀ ਬਾਰਾਂ ਮਿਲੀਅਨ ਚਲਾਤੀ।
ਬਿਲਕੁਲ, ਹੂੰ
ਇਹਨੂੰ ਜਾਂ ਸੈਂਟਰ ਚਲਾ ਰਿਹਾ ਜਾਂ ਸਟੇਟ ਚਲਾ ਰਹੀ ਹੈ।
ਹੂੰ
ਫਿਰ ਦੋ ਸੌ ਅਠਾਹਠ ਲਾ ਕੇ ਤੁਸੀਂ ਇਹਨੂੰ ਗੁਜਰਾਤ ਦੇ ਵਿੱਚ ਸੇਫ ਕਰਤਾ ਵੀ ਉਹ ਇੱਕ ਸਾਲ ਕੋਈ ਵੀ ਪੇਸ਼ੀ ਨਹੀਂ ਭੁਗਤੂਗਾ, ਜਦਕਿ ਗੁਜਰਾਤ ਦੇ ਵਿੱਚ ਉਹਦੇ ਤੇ ਕੋਈ ਕੇਸ ਹੀ ਹੈ ਨਹੀਂ।
ਹੂੰ ਹੂੰ
ਫਿਰ ਬੀਜੇਪੀ ਕੀ ਸਾਬਤ ਕਰਨਾ ਚਾਹੁੰਦੀ ਹੈ?
ਹੂੰ
ਮੇਰਾ ਅਠਾਈ ਸਾਲ ਦਾ ਕਰੋੜਾਂ ਕਮਾਉਣ ਵਾਲਾ ਸ਼ੇਰ ਵਰਗਾ ਪੁੱਤ ਮਾਰ ਕੇ ਤੁਸੀਂ ਸਾਰੇ ਉਹਨਾਂ ਦੀ ਜਿਹੜੀ ਹੈ ਮੇਨ ਜਿਹੜੇ ਸਾਜ਼ਿਸ਼ਕਰਤਾ ਨੇ, ਉਹ ਤੁਹਾਡੀ ਕਸਟਡੀ ਦੇ ਵਿੱਚ ਬੜੀ ਸੇਫ ਬੈਠੇ ਨੇ, ਉਹ ਕਿਸੇ ਪੇਸ਼ੀ ਤੇ ਨਹੀਂ ਆਉਂਦੇ, ਉਹਨਾਂ ਨੂੰ ਕੋਈ।
ਹੂੰ
ਯਾਰ ਜਦੋਂ ਮੇਰੇ ਪੁੱਤ ਨੂੰ ਇੱਕ ਕਮਾਉਂਦੇ ਨੂੰ, ਸਰਕਾਰ ਦੇ ਕਮਾਊ ਪੁੱਤ ਨੂੰ, ਕਰੋੜਾਂ ਰੁਪਈਆ ਟੈਕਸ ਦੇਣ ਵਾਲੇ ਨੂੰ ਸੜਕ ਤੇ ਜਾਂਦੇ ਨੂੰ ਖਤਰਾ ਹੋ ਸਕਦਾ, ਤਾਂ ਇੱਕ ਬਦਮਾਸ਼ ਨੂੰ ਕਿਉਂ ਨਾ ਹੋਵੇ ਜਿਹੜਾ ਸੌ ਕੋਈ ਕੇਸਾਂ ਦੇ ਵਿੱਚ ਲੋੜੀਂਦਾ ਕਿਸੇ ਨੂੰ, ਉਹਨੂੰ ਤੁਸੀਂ ਸੇਫ ਕਰ ਰਹੇ ਹੋ।
ਹੂੰ ਹੂੰ ਹੂੰ
ਅਗਲੀ ਗੱਲ, ਤੁਸੀਂ ਮਾਰ ਦਿੱਤਾ, ਉਹਦੇ ਤੇ ਤੁਹਾਡੀ ਕੋਈ ਵੀ ਕਾਰਵਾਈ ਨਹੀਂ ਹੈ, ਤੁਹਾਡਾ ਸਿਸਟਮ, ਤੁਹਾਡੀਆਂ ਜਾਂਚਾਂ, ਸਾਰਾ ਕੁਝ ਲਮਕੀ ਜਾਂਦਾ ਹੈ।
ਹੂੰ ਹੂੰ
ਪਰੰਤੂ ਇੱਕ ਨਵਾਂ ਬੱਚਾ ਜਨਮ ਲੈਂਦਾ ਹੈ ਤਾਂ ਚੌਦਾਂ ਤਿੰਨ ਨੂੰ ਤੁਹਾਡੀ ਚਿੱਠੀ ਪ੍ਰਿੰਸੀਪਲ ਸੈਕਟਰੀ ਨੂੰ ਮਿਲਦੀ ਹੈ, ਪ੍ਰਿੰਸੀਪਲ ਸੈਕਟਰੀ ਤੋਂ ਹੈਲਥ ਮਿਨਿਸਟਰ ਕੋਲੇ ਹੁੰਦੀ ਹੋਈ ਸੀਐਮਓ ਮਾਨਸਾ ਕੋਲੇ ਪਹੁੰਚ ਜਾਂਦੀ ਹੈ ਚੌਵੀ ਘੰਟਿਆਂ 'ਚ।
ਹੂੰ ਹੂੰ
ਔਰ ਜਦੋਂ ਸੀਐਮਓ ਮਾਨਸਾ ਇਹ 'ਤੇ ਕਾਰਵਾਈ ਕਰਦੇ ਨੇ, ਕਿਉਂਕਿ ਸੀਐਮਓ ਮਾਨਸਾ ਕੋਲ ਅਸੀਂ ਰਿਕਾਰਡ ਦਿੱਤਾ ਹੀ ਹੋਇਆ ਸਾਰਾ, ਜਦੋਂ ਤੋਂ ਕਰਾਇਆ ਉਦੋਂ ਤੋਂ ਰੂਰਲ ਜਿਹੜੀ ਸਾਡੀ ਡਿਸਪੈਂਸਰੀ ਹੁੰਦੀ ਹੈ ਉਹਦੇ ਵਿੱਚ ਸਾਰਾ ਰਿਕਾਰਡ ਦਰਜ ਹੈ, ਕਿਹੜੇ ਟੀਕੇ ਲੱਗੇ, ਕਿਹੜਾ ਸਾਰੇ ਪ੍ਰੋਸੈਸ ਦੀ ਸਾਰੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਈ ਹੈ ਸਾਰੀ ਗੱਲ, ਉਹਨਾਂ ਕੋਲ ਰਿਕਾਰਡ ਸੀਗਾ।
ਹੂੰ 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 ਬਿਲਕੁਲ। ਹੂੰ
ਤਾਂ ਉਹਨਾਂ ਨੇ ਅਫਸਰਾਂ ਨੇ ਅੱਗੇ ਕਰ ਕੀਤਾ ਹੋਣਾ, ਫਿਰ ਇਹਨਾਂ ਨੂੰ ਉਹਨਾਂ ਤੇ ਮਾਨਸਾ ਸੀਐਮਓ ਤੇ ਵੀ ਯਕੀਨ ਨਹੀਂ ਆਇਆ, ਫਿਰ ਇਹਨਾਂ ਨੇ ਬਠਿੰਡਾ ਸੀਐਮਓ ਦੀ ਡਿਊਟੀ ਲਾਤੀ,
ਹੂੰ ਹੂੰ ਅੱਛਾ।
ਦੋ ਸੀਐਮਓ ਵੀ ਬਦਲਤੇ।
ਹੂੰ
ਤਾਂ ਮੈਂ ਪੁੱਛ ਸਕਦਾ ਸਰਕਾਰ ਦੀ ਮਨਸ਼ਾ ਕੀ ਸੀ ਇਸ ਗੱਲ ਦੇ ਵਿੱਚ?
ਹੂੰ
ਅਸੀਂ ਕਿਹੜੇ ਰਿਫਿਊਜੀ ਸੀ?
ਹੂੰ
ਮੈਂ ਯਾਰ ਇਸ ਮੁਲਕ ਦਾ ਸਾਬਕਾ ਫੌਜੀ ਹਾਂ, ਮੈਂ ਆਪਦੀ ਸਾਰੀ ਜਵਾਨੀ ਦੇਸ਼ ਦੇ ਲੇਖੇ ਲਾਈ ਆ ਉੱਥੇ ਯਾਰ, ਮੈਂ ਕੰਡਮ ਹੋ ਕੇ ਘਰੇ ਆਇਆ।
ਹੂੰ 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 ਹੂੰ
ਸਾਨੂੰ ਦੇਸ਼ ਭਗਤੀ ਦਾ ਜਾਂ ਭਾਰਤੀ ਹੋਣ ਦਾ ਸਬੂਤ ਦੇਣਾ ਪਊਗਾ?
ਹੂੰ
ਸਾਡੇ ਨਾਲ ਇਹੋ ਜਿਹਾ ਸਲੂਕ ਕਾਹਤੋਂ ਕਰੀ ਜਾਂਦੇ ਹੋ?
ਹੂੰ ਇੱਕ ਤੁਸੀਂ ਚੈਟ ਦੀ ਵੀ ਗੱਲ ਕਰ ਰਹੇ ਸੀ ਕਿ ਕਿਸੇ ਨੇ ਚੈਟ ਤੇ ਕਿਹਾ ਕਿ ਮੈਂ ਸੀਐਮ ਸਾਹਿਬ ਦੇ ਨਾਲ ਆਪੇ ਗੱਲ ਕਰ ਲੂੰਗਾ, ਤੁਸੀਂ ਸਿਕਿਉਰਿਟੀ ਵਾਲੇ ਲੀਕ ਕਰੋ।
ਉਹ ਜੀ ਸਿੱਟ ਦੇ ਸਾਹਮਣੇ ਦਿੱਤੀ ਸੀ ਉਹ ਜਿਹੜੀ ਜਿਹੜੀ ਚੈਟ ਸੀ ਨਾ, ਉਹ ਵਧਵਾ ਸਾਰਾ ਕੋਈ ਇਹਨਾਂ ਦਾ ਪਤਾ ਮੀਡੀਆ ਦੇ ਵਿੱਚ ਉਹਦਾ ਕੀ ਪੋਸਟ ਆ ਮੈਨੂੰ ਐਗਜ਼ੈਕਟ ਨਹੀਂ ਪਤਾ।
ਹੂੰ ਹੂੰ
ਆਯੂਸ਼ੀ ਮੈਡਮ ਤੇ ਬਲਤੇਜ ਪੰਨੂ, ਇਹਨਾਂ ਤਿੰਨਾਂ ਦੇ ਵਿਚਕਾਰ ਦੀ ਉਹ ਚੈਟ ਹੈ।
ਹੂੰ
ਉਹ ਚੈਟ ਮੈਂ ਸੀ ਸਾਡੀ ਸਿੱਟ ਕੋਲ ਦਿੱਤੀ ਹੋਈ ਹੈ।
ਹੂੰ
ਉਹਦੇ 'ਚ ਉਹਨੇ ਲਿਖਿਆ ਤੁਸੀਂ ਇਹ ਔਰ ਜਿਹੜੇ ਆਰਡਰ ਨੇ ਇਹਨਾਂ ਨੂੰ ਵਾਇਰਲ ਕਰ ਦਿਓ, ਮੈਂ ਸੀਐਮ ਸਾਹਿਬ ਸੇ ਬਾਤ ਕਰ ਲੂੰਗਾ।
ਅੱਛਾ।
ਜਿਹੜੀ ਇਹਨਾਂ ਦੇ ਵਿੱਚ ਆਪਸੀ ਗੱਲਬਾਤ ਹੁੰਦੀ ਉਹ ਚੈਟ ਦੇ ਥਰੂ ਹੋਈ ਹੈ। ਉਹ ਚੈਟ ਅਸੀਂ ਸਿੱਟ ਕੋਲ ਦਿੱਤੀ ਹੋਈ ਹੈ, ਸੀਐਮ ਸਾਹਿਬ ਨੂੰ ਵੀ ਦੇ ਕੇ ਆਏ ਫਿਲਹਾਲ ਦਰਖਾਸਤ ਦੇ ਵਿੱਚ।
ਹੂੰ ਉਹ 'ਤੇ ਵੀ ਕੋਈ ਐਕਸ਼ਨ ਨਹੀਂ।
ਹਾਂ, ਹੁਣ ਤਾਂ ਸੀਐਮ ਸਾਹਿਬ ਦੇ ਏਜੀ ਨੇ ਕਹਿਤਾ ਜੀ, ਏਜੀ ਸਾਹਿਬ ਨੇ ਵੀ ਉਹਦੀ ਸਿਕਿਉਰਿਟੀ ਵਿਡਰਾ ਕਰਨ ਦੇ ਕਾਰਨ ਸਿੱਧੂ ਦੀ ਮੌਤ ਹੋਈ ਹੈ।
ਹੂੰ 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 ਕੋਰਟ ਦੇ ਵਿੱਚ ਉਹਨਾਂ ਨੇ ਖੁਦ ਮੰਨਿਆ।
ਫਿਰ ਹੁਣ ਤਾਂ ਕੋਈ ਕਲੀਅਰ ਹੀ ਨਹੀਂ ਕਿ ਹੁਣ ਤਾਂ ਕਾਰਵਾਈ ਕਰ ਦਿਓ ਕੋਈ।
ਹੂੰ
ਇਹ ਮੇਰਾ ਮੇਰਾ ਮੇਰੇ ਤੇ ਰੌਲਾ ਪਾਉਂਦੇ, ਮੈਂ ਪ੍ਰਚਾਰ ਕਰਦਾ ਫਿਰਦਾ। ਮੈਂ ਪ੍ਰਚਾਰ ਤਾਂ ਕਰਦਾ, ਮੇਰੀ ਸਰਕਾਰ ਨੇ ਨਹੀਂ ਸੁਣੀ, ਮੇਰੀ ਕਿਸੇ ਮੰਤਰੀ ਨੇ ਨਹੀਂ ਸੁਣੀ, ਮੇਰੀ ਕਿਸੇ ਸੈਂਟਰ ਦੇ ਵਜ਼ੀਰ ਨੇ ਨਹੀਂ ਸੁਣੀ, ਤਾਂ ਪਬਲਿਕ ਕੋਲੇ ਜਾਣ ਦਾ ਤਾਂ ਮੇਰਾ ਹੱਕ ਹੈ।
ਹੂੰ ਹੂੰ ਹੂੰ
ਮੇਰੇ ਭਰਾ ਨੇ ਯਾਰ, ਉਹਨਾਂ ਕੋਲੇ ਤਾਂ ਮੈਂ ਆਪਦੀ ਅਰਦਾਸ ਬੇਨਤੀ ਕਰੂੰਗਾ ਹੀ, ਭਾਈ ਤੁਸੀਂ ਤਾਂ ਸੁਣ ਲਓ ਮੇਰੇ ਭਾਈਓ, ਆਹ ਗੱਲ 'ਚ ਮੇਰੇ ਨਾਲ ਧੱਕਾ ਹੋਇਆ ਕਿ ਨਹੀਂ ਹੋਇਆ।
ਹੂੰ ਬੇਨਤੀ ਕਰੋ। ਹੂੰ
ਮੈਂ ਕਿਹੜਾ ਕਿਸੇ ਦੀ ਬਾਂਹ ਨੂੰ ਬਟਾ ਦਿੰਦਾ ਜਾ ਕੇ ਵੀ ਤੂੰ ਭਾਈ ਮੈਨੂੰ ਪਾ ਵੋਟ, ਮੈਂ ਸਿੱਧੂ ਦਾ ਪਿਓ ਹਾਂ।
ਹੂੰ ਹੂੰ ਹੂੰ
ਮੈਂ ਉਹਨੂੰ ਇੰਨੀ ਗੱਲ ਕਹਿੰਦਾ, ਭਰਾਵੋ ਮੇਰਾ ਘਰ ਐਂ ਉਜੜਿਆ, ਆਹ ਲੋਕ ਮੈਨੂੰ ਤੰਗ ਕਰਦੇ ਨੇ, ਤੇ ਹੁਣ ਤੁਸੀਂ ਵੇਖ ਲਓ, ਮੈਂ ਤਾਂ ਜੋ ਗਵਾ ਲਿਆ ਮੈਨੂੰ ਮਿਲਣਾ ਨਹੀਂ ਦੁਬਾਰੇ।
ਹੂੰ ਹੂੰ ਸੱਚ ਬਿਆਨ ਕਰ ਰਹੇ ਹੋ।
ਜੇ ਤੁਸੀਂ ਆਪਣੇ ਬੱਚਿਆਂ ਨੂੰ ਸੇਫ ਚਾਹੁੰਦੇ ਹੋ, ਕੱਲ੍ਹ ਨੂੰ ਤੁਹਾਡੇ ਨਾਲ ਮੇਰੇ ਵਾਲੀ ਨਾ ਹੋਵੇ, ਤਾਂ ਤੁਸੀਂ ਵੋਟ ਸੋਚ ਸਮਝ ਕੇ ਪਾਇਓ।
ਹੂੰ ਹੂੰ
ਮੇਰੀ ਆਹੀ ਮੈਂ ਅਪੀਲ ਕਰਦਾ। ਮੈਂ ਕਿਸੇ ਦਾ ਵਿਅਕਤੀਗਤ ਕਿਸੇ ਬੰਦੇ 'ਤੇ ਟਿੱਪਣੀ ਨਹੀਂ ਕਰਦਾ, ਕਿਸੇ ਲੀਡਰ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਮੈਂ ਆਪਣੀ ਸਮੱਸਿਆ ਲੋਕਾਂ ਕੋਲੇ ਜਾ ਕੇ ਰੱਖਦਾ, ਤਾਂ ਇਹਨਾਂ ਨੂੰ ਕੀ ਫਰਕ ਪੈਂਦਾ ਇਸ ਗੱਲ ਦਾ?
ਹੂੰ ਇੱਕ ਉਨੱਤੀ ਮਈ ਦੀ ਉਨੱਤੀ ਮਈ ਦੀ ਜਿਹੜੀ ਇੱਕ ਮੈਂ ਪੋਸਟ ਦੇਖੀ ਸੀ ਮਾਤਾ ਜੀ ਦੀ, ਉਹ ਬਰਸੀ ਦੇ ਬਾਰੇ, ਉਹ ਕੀ ਜਾਣਕਾਰੀ ਸਾਂਝੀ ਕਰਨਾ ਚਾਹੋਗੇ ਦਰਸ਼ਕਾਂ ਦੇ ਨਾਲ?
ਉਨੱਤੀ ਮਈ ਦਾ ਇਸ ਵਾਰ ਮੈਂ ਇਲੈਕਸ਼ਨ ਕਰਕੇ ਨਾ ਕੋਈ ਬਹੁਤਾ ਵੱਡਾ ਪ੍ਰੋਗਰਾਮ ਨਹੀਂ ਰੱਖਿਆ, ਸਿੰਪਲੀ ਪਿੰਡ ਲੈਵਲ ਦਾ ਅਸੀਂ ਗੁਰੂ ਘਰ ਪਾਠ ਪ੍ਰਕਾਸ਼ ਕਰਾਇਆ ਹੋਇਆ।
ਹੂੰ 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 ਹੂੰ
ਉਨੱਤੀ ਮਈ ਨੂੰ ਅਸੀਂ ਉਹਦਾ ਭੋਗ ਪਾਵਾਂਗੇ ਜਿੱਦਾਂ ਦਾ ਆਪਣਾ ਮਰਿਆਦਾ ਹੈਗੀ ਹੈ ਉਹਦੇ ਅਨੁਸਾਰ।
ਹੂੰ ਹੂੰ
ਅਤੇ ਕੋਈ ਬਾਹਰੋਂ ਐਸੀ ਸੰਗਤ ਨੂੰ ਐਤਕੀ ਨਹੀਂ ਬੁਲਾਇਆ ਕਿਸੇ ਗੱਲ ਨੂੰ, ਕਿਉਂਕਿ ਤੀਹ ਨੂੰ ਮੇਰਾ ਖਿਆਲ ਹੈ ਚੋਣ ਪ੍ਰਚਾਰ ਬੰਦ ਹੋ ਜਾਊਗਾ, ਦੂਜੇ ਹਲਕੇ ਦੇ ਲੋਕ ਇੱਧਰੋਂ ਆਉਣ ਜਾਣਗੇ, ਪ੍ਰੋਬਲਮ ਆਊਗੀ, ਹੈ ਨਾ।
ਹੂੰ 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 ਇੱਧਰ ਹਾਂ, ਬਿਲਕੁਲ। ਹੂੰ
ਤੁਹਾਨੂੰ ਪਤਾ ਮੈਂ ਇੱਕ ਸਾਬਕਾ ਫੌਜੀ, ਮੈਨੂੰ ਪਤਾ ਜਿਹੜੀ ਕਾਨੂੰਨੀ ਉਲਝਣ ਤਾਣੀ ਹੈ ਵੀ ਮੈਂ ਐਵੇਂ ਲੋਕਾਂ ਨੂੰ ਇਕੱਠ ਮਾਰ ਕੇ ਉੱਥੇ ਪਰੇਸ਼ਾਨ ਕਰੀਏ। ਮੈਂ ਮੈਂ ਬਿਲਕੁਲ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ।
ਬਿਲਕੁਲ ਠੀਕ। ਹੂੰ
ਬਾਕੀ ਤੁਹਾਡੇ ਮਾਧਿਅਮ ਮੈਂ ਸਾਰੇ ਜਿੰਨੇ ਦੇਸ਼ ਵਿਦੇਸ਼ ਦੇ ਵਿੱਚ, ਨਿਊਜ਼ੀਲੈਂਡ ਵੀ ਅਖੰਡ ਪਾਠ ਪ੍ਰਕਾਸ਼ ਹੈ, ਕਈ ਮੁਲਕਾਂ ਦੇ ਵਿੱਚ ਹੋਰ ਵੀ ਨੇ, ਉਹਨਾਂ ਨੂੰ ਮੈਂ ਤੁਹਾਨੂੰ ਸ਼ੇਅਰ ਵੀ ਕਰੂੰਗਾ ਅੱਜ।
ਹੂੰ
ਉਹਨਾਂ ਦੇ ਸਾਰੇ ਕਾਰਡ ਮੇਰੇ ਕੋਲ ਆਏ ਪਏ ਨੇ।
ਹੂੰ
ਵੱਖ-ਵੱਖ ਜਗ੍ਹਾ ਦੇ ਉੱਤੇ ਪੁੱਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਸਾਰਿਆਂ ਨੇ ਗੁਰੂ ਘਰਾਂ ਦੇ ਵਿੱਚ ਅਖੰਡ ਪਾਠ ਕਰਵਾਏ ਹੋਏ ਨੇ। ਮੈਂ ਉਹਨਾਂ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਤੰਦਰੁਸਤੀ ਦੇਵੇ ਪਰਮਾਤਮਾ, ਜੋ ਹਜੇ ਤੱਕ ਆਪਦੇ ਭਰਾ ਨੂੰ ਯਾਦ ਰੱਖਦੇ ਆ ਅਤੇ ਪਰਿਵਾਰ ਤੋਂ ਵੱਧ ਉਹਦਾ ਸਤਿਕਾਰ ਕਰਦੇ ਨੇ ਹਲੇ ਤੱਕ।
ਹੂੰ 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 ਬਿਲਕੁਲ ਬਿਲਕੁਲ। ਸੁਖਪਾਲ ਖਹਿਰਾ ਲਈ ਪ੍ਰਚਾਰ ਕਰਨ ਆਏ ਹੋ, ਜਾਂਦੇ ਜਾਂਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਤਾਂ ਮੈਂ ਹਰ ਸਟੇਜ 'ਤੇ ਹੀ ਕਰਦਾ, ਸੁਖਪਾਲ ਖਹਿਰਾ ਲਈ ਸਪੋਰਟ ਦੀ ਮਦਦ ਕਰਦਾ ਹਰ ਇੱਕ ਗੱਲ ਦੇ ਉੱਤੇ ਵੀ ਜਿੰਨਾ ਵੱਧ ਤੋਂ ਵੱਧ ਜ਼ੋਰ ਲਾ ਕੇ ਤੁਸੀਂ, ਇੱਕ ਬੇਬਾਕ ਵਿਅਕਤੀ ਹੈ, ਗੱਲ ਮੂੰਹ 'ਤੇ ਕਹਿਣ ਦੀ ਹਿੰਮਤ ਰੱਖਦਾ।
ਹੂੰ ਹੂੰ ਹੂੰ
ਕਈ ਵਾਰੀ ਤੁਸੀਂ ਵੇਖਿਆ ਹੋਣਾ ਬਾਈ ਜੀ, ਪਾਰਟੀ ਲਾਈਨ ਤੋਂ ਵੀ ਬਾਹਰ ਜਾ ਕੇ ਵੀ ਗੱਲ ਕਰ ਜਾਂਦੇ, ਕਿਉਂਕਿ ਉਹਨਾਂ ਨੂੰ ਮੁੱਦਾ ਮਿਲਣਾ ਚਾਹੀਦਾ, ਉਹਨੂੰ ਪਤਾ ਲੱਗਦਾ ਵੀ ਆਹ ਗੱਲ ਜਾਇਜ਼ ਹੈ, ਫਿਰ ਉਹ ਦੇਖਦੇ ਨਹੀਂ ਹੈਗੇ ਵੀ ਇਹ ਮੇਰੇ ਕਿੰਨੀ ਕੁ ਖਿਲਾਫ ਜਾਊਗੀ, ਕਿੰਨੀ ਕੁ ਹੱਕ 'ਚ ਜਾਊਗੀ।
ਹੁਣ ਵੀ ਜਿਵੇਂ ਦੇਖਿਆ ਗੈਰ ਪੰਜਾਬੀਆਂ ਦਾ।
ਤਾਂ ਉਸ ਚੀਜ਼ ਦੇ ਉੱਤੇ ਖੜ੍ਹਨਾ ਤਾਂ ਮੇਰੇ ਖਿਆਲ ਇਸ ਤੋਂ ਵਧੀਆ ਕੈਂਡੀਡੇਟ ਕੌਣ ਹੋ ਸਕਦਾ।
ਹੂੰ ਹੂੰ ਬਿਲਕੁਲ। ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you.
ਤਾਂ ਇਹ ਸਨ ਸਰਦਾਰ ਬਲਕੌਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਸਾਡੇ ਨਾਲ ਸਾਂਝੇ ਕੀਤੇ ਆ ਔਰ ਲੋਕਾਂ ਦੇ ਜਿਹੜੇ ਹਰ ਸਵਾਲ ਸੀ, ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਜਵਾਬ ਜਿਹੜੇ ਆ ਉਹ ਮਿਲ ਗਏ ਹੋਣਗੇ। ਉਮੀਦ ਕਰਦੇ ਹਾਂ ਕਿ ਇਹ ਇੰਟਰਵਿਊ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਧੰਨਵਾਦ।